ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਜੇਸ਼ ਚੋਪੜਾ ਅੱਜ ਤੁਹਾਨੂੰ ਇੱਕ ਬਜ਼ੁਰਗਾਂ ਨਾਲ ਮਿਲਾਉਣ ਲੱਗਿਆ ਜੀ। ਬਹੁਤ ਹੀ ਰੋਚਕ ਪਰਸਨੈਲਿਟੀ ਹੈ। ਔਰ ਕੀ ਨਾਮ ਕੀ ਸਰ ਤੁਹਾਡਾ?
BENI PARSHAD।
BENI PARSHAD ਜੀ। BENI PARSHAD ਜੀ, ਅਹ, ਕਦੋਂ ਹੋਇਆ ਸੀ ਜਨਮ, ਸੰਨ ਯਾਦ ਹੈ?
ਉੱਨੀ ਸੌ ਚਾਲੀ।
ਉੱਨੀ ਸੌ ਚਾਲੀ ਦਾ ਜਨਮ ਹੋਇਆ। ਇਹਦਾ ਮਤਲਬ ਤੁਹਾਡੀ ਉਮਰ ਹੋ ਗਈ ਸੱਠ ਸਾਲ ਉਧਰਲੇ ਪਾਸਿਓਂ ਤੇ ਚੌਵੀ ਇਧਰੋਂ ਹੋ ਗਏ,
ਚੁਰਾਸੀ ਸਾਲ।
ਚੁਰਾਸੀ ਪਚਾਸੀ ਸਾਲ।
ਹੂੰ।
ਵਾਹ ਜੀ ਵਾਹ। ਮਾਤਾ ਜੀ ਦਾ ਨਾਮ?
ਨਰਾਤੀ ਦੇਵੀ।
ਨਰਾਤੀ ਦੇਵੀ। ਤੇ ਪਿਤਾ ਜੀ ਦਾ?
ਪਿਆਰੇ ਲਾਲ।
ਪਿਆਰੇ ਲਾਲ। ਮਾਤਾ ਜੀ ਦੀ ਸ਼ਕਲ ਯਾਦ ਆਉਂਦੀ ਹੈ?
ਹਾਂ।
ਅੱਖਾਂ ਮੂਹਰੇ ਆਉਂਦੀ ਹੈ?
ਹੂੰ ਹੂੰ।
ਔਰ ਪਿਤਾ ਜੀ ਦੀ?
ਪਿਤਾ ਜੀ ਦੀ ਵੀ ਆਉਂਦੀ ਹੈ।
ਦਾਦਾ ਜੀ ਦਾ ਨਾਮ?
ਗੌਰੀ ਰਾਮ।
ਗੋਰੀ ਰਾਮ। ਦੇਖੇ ਤੁਸੀਂ?
ਹਾਂ ਜੀ।
ਅੱਛਾ।
ਇੱਥੇ ਪੜਦਾਦਾ ਵੀ ਦੇਖਿਆ ਆਪਣਾ।
ਪੜਦਾਦਾ ਵੀ ਦੇਖਿਆ। ਕੀ ਨਾਂ ਵੀ ਯਾਦ ਉਹਨਾਂ ਦਾ?
ਤੁਲਸੀ ਰਾਮ।
ਤੁਲਸੀ ਰਾਮ।
ਹੂੰ।
ਤੁਲਸੀ ਰਾਮ ਤੋਂ ਗਾਂਹ ਵੀ ਕੋਈ ਯਾਦ ਹੈ?
ਉਹ ਬਰਾਗਾ ਰਾਮ। ਨਾਂ ਤਾਂ ਸਭ ਦੇ ਯਾਦ ਹੈ।
ਵਰਾਗਾ ਰਾਮ। ਅੱਛਾ, ਵਰਾਗਾ ਰਾਮ ਯਾਦ ਹੈ।
ਹੂੰ।
ਹੋਰ ਕਿਸੇ ਦਾ ਯਾਦ ਹੋਵੇ?
ਬਹੁਤ ਹੋਰ ਗਾਂ ਠੰਡੂ ਰਾਮ, ਬਹੁਤ ਲੰਬੀ ਹਿਸਟਰੀ ਆ।
ਅੱਛਾ, ਠੰਡੂ ਰਾਮ ਵੀ ਸੀਗੇ ਕੋਈ?
ਹਾਂ, ਲੰਬੀ ਹਿਸਟਰੀ ਹੈ ਬਹੁਤ।
ਦੇਖੋ ਜੀ, ਦੇਖੋ ਜੀ, ਬਜ਼ੁਰਗਾਂ ਨੂੰ ਆਪਣੇ ਪੜਦਾਦਾ ਜੀ, ਦਾਦਾ ਜੀ ਤੇ ਹੋਰ ਜਿਹੜੇ ਵੱਡੇ ਵਡੇਰੇ ਸੀ ਉਹਨਾਂ ਦੇ ਨਾਂ ਜਿਹੜੇ ਯਾਦ ਹੈ। ਬਚਪਨ ਤੁਹਾਡਾ ਜਨਮ ਕਿੱਥੇ ਹੋਇਆ ਸੀਗਾ? ਇਸੇ ਪਿੰਡ 'ਚ ਹੋਇਆ ਸੀ?
ਚਨਾਲੋਂ।
ਚਨਾਲੋਂ ਪਿੰਡ, ਕੁਰਾਲੀ ਦੇ ਨੇੜੇ, ਜ਼ਿਲ੍ਹਾ ਮੋਹਾਲੀ।
ਜ਼ਿਲ੍ਹਾ ਜ਼ਿਲ੍ਹਾ ਅੰਬਾਲਾ ਤਾ ਉਸ ਟਾਈਮ।
ਉਸ ਟਾਈਮ ਅੰਬਾਲਾ ਸੀਗਾ, ਬਾਅਦ ਵਿੱਚੋਂ ਰੋਪੜ ਹੋ ਗਿਆ, ਅੱਜ ਕੱਲ੍ਹ ਜਿਹੜਾ ਹੈ ਮੋਹਾਲੀ ਹੋ ਗਿਆ।
ਹੂੰ। ਫਿਰ ਰੋਪੜ ਹੋ ਗਿਆ, ਫਿਰ ਮੋਹਾਲੀ ਹੋ ਗਿਆ। ਮੋਹਾਲੀ।
ਵਾਹ ਜੀ ਵਾਹ। ਤੇ ਬਚਪਨ ਤੁਹਾਡਾ ਚਨਾਲੋਂ ਪਿੰਡ ਦੀਆਂ ਗਲੀਆਂ 'ਚ ਖੇਡ ਕੇ ਨਿਕਲਿਆ, ਯਾਦ ਹੈ ਤੁਹਾਨੂੰ?
ਚਨਾਲੋਂ ਪਿੰਡ, ਹਾਂ ਹਾਂ ਜੀ। ਮੁਸਲਮਾਨਾਂ ਦੇ ਬੱਚਿਆਂ ਨਾਲ ਖੇਡਦੇ ਰਹੇ ਅਸੀਂ।
ਅੱਛਾ, ਮੁਸਲਮਾਨਾਂ ਦੇ ਬੱਚਿਆਂ ਨਾਲ। ਉਹ ਜਿਹੜੇ ਸੰਤਾਲੀ ਤੋਂ ਪਹਿਲਾਂ ਦੇ, ਚਾਲੀ ਦਾ ਤੁਹਾਡਾ ਜਨਮ ਹੈ, ਇਹਦਾ ਮਤਲਬ ਸੰਤਾਲੀ ਵੇਲੇ ਤੁਸੀਂ ਸੱਤ ਕੁ ਸਾਲ ਦੇ ਸੀ।
ਹਾਂ। ਹੂੰ।
ਤੁਹਾਨੂੰ ਸੋਝੀ ਹੈ?
ਸੱਤ ਅੱਠ ਸਾਲ, ਹਾਂ, ਪੂਰਾ ਸੋਝੀ ਮੈਨੂੰ ਪੂਰੀ, ਮੁਸਲਮਾਨਾਂ ਦੀ ਪੂਰੀ ਸੋਝੀ ਹੈ।
ਅੱਛਾ, ਉਹ ਉਹਨਾਂ ਦੇ ਕਿਸੇ ਦੇ ਨਾਂ ਯਾਦ ਹੈ ਜਿਹੜੇ ਤੁਹਾਡੇ ਨਾਲ ਖੇਡਦੇ ਸੀਗੇ?
ਮ- ਉਹੀ ਅਲੀ, ਘਿਨਾ।
ਅਲੀ, ਕਿਨਾ।
ਹਾਂ, ਇਹ ਬੰਦੇ ਦੇ ਮੁੰਡੇ ਤੋਂ ਉਹਨੇ ਹੋਰ ਵੀ ਤੇ ਨੌ ਨੂੰ ਤਾਂ ਭੁੱਲ ਭੁੱਲ ਗਏ ਹੁਣ ਬਹੁਤ ਹੋ ਗਏ ਤਾਂ।
ਅੱਛਾ ਅੱਛਾ, ਤੁਹਾਨੂੰ ਇੰਨਾ ਪਤਾ ਵੀ ਤੁਸੀਂ ਖੇਡਦੇ ਸੀ ਉਹਨਾਂ ਨਾਲ।
ਖੇਡਦੇ ਮੁਸਲਮਾਨਾਂ ਬੱਚਿਆਂ ਨਾਲ, ਘੁਲਦੇ ਤੇ।
ਅੱਛਾ, ਘੁਲਦੇ ਤੇ ਖੇਡਦੇ ਤੇ ਪੂਰਾ ਪਿਆਰ ਸੀਗਾ ਹੈ।
ਹਾਂ ਹਾਂ, ਪਿਆਰ ਤਾਂ ਪੂਰਾ।
ਅੱਛਾ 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 ਤੁਸੀਂ ਅ, ਮਾਤਾ ਜੀ ਦਾ ਦੱਸਿਆ ਨਾਮ ਕੀ ਦੱਸਿਆ? ਨਰਾਤੀ, ਨਰਾਤੀ ਦੇਵੀ।
ਨਰਾਤੀ ਦੇਵੀ। ਹੂੰ
ਮਾਤਾ ਪਿਆਰ ਕਰਦੀ ਸੀ ਤੁਹਾਨੂੰ ਬਹੁਤ?
ਹੂੰ। ਬਹੁਤ। ਮੈਂ ਤਾਂ ਸਭ ਪਿਆਰ ਕਰਦੀ ਹੁੰਦੀ ਆ।
ਨਹੀਂ ਤੁਸੀਂ ਨਹੀਂ ਸਭ ਤੋਂ ਛੋਟੇ ਸੀ, ਬੜੇ ਸੀ, ਕਿੱਦਾਂ ਸੀ?
ਮੈਂ ਤੀਏ ਨੰਬਰ ਵਾਲਾ ਤਾ।
ਤੁਸੀਂ ਤੀਏ ਨੰਬਰ ਵਾਲੇ ਤੇ। ਮਾਵਾਂ ਤਾਂ ਪਿਆਰ ਕਰਦੀਆਂ ਹੀ, ਮਾਵਾਂ ਤਾਂ ਮਾਵਾਂ ਹੁੰਦੀਆਂ।
ਮਾਮਾ ਸਭ ਪਿਆਰ ਕਰਦੀਆਂ ਹੁੰਦੀਆਂ।
ਮੈਂ ਤਾਂ ਅ, ਦੇਖੋ BENI PARSHAD ਜੀ, ਵੀ ਮੈਨੂੰ ਆਪਣੀ ਮਾਂ ਵੀ ਚੇਤੇ ਆ ਗਈ ਨਾਲ ਨਾਲ ਗੱਲ ਕਰਦੇ ਕਰਦੇ ਤੁਹਾਡੇ।
ਹੂੰ ਹੂੰ।
ਤਾਂ ਮੈਂ ਜਦੋਂ ਵੀ ਕਿਤੇ ਵਲੌਗਿੰਗ ਕਰਦਾ ਨਾ, ਕਿਸੇ ਨਾਲ ਬੰਦੇ ਨਾਲ ਗੱਲ ਕਰਦਾ, ਮੈਂ ਗੱਲ ਇੱਥੋਂ ਹੀ ਸ਼ੁਰੂ ਕਰਦਾ ਵੀ ਮਾਤਾ ਜੀ ਤੇ ਪਿਤਾ ਜੀ, ਕਿਉਂਕਿ ਸਾਨੂੰ ਜਹਾਨ ਤੇ ਲਿਆਉਣ ਵਾਲੇ ਤਾਂ ਇਹੀ ਹੈ, ਮੇਨ ਆ ਉਹ, ਔਰ ਉਹਨਾਂ ਨੂੰ ਯਾਦ ਕਰਨਾ ਤਾਂ ਬਣਦਾ ਹੈ ਨਾ।
ਉਹ ਮੇਨ ਹੈ ਉਹ। ਹੂੰ। ਉਹ ਜੜ੍ਹ ਹੈ ਨਾ ਉਹਦਾ, ਜੜ੍ਹਾਂ।
ਹਾਂ। ਅੱਛਾ, ਰੋਟੀਆਂ ਤੁਸੀਂ ਜਦੋਂ ਪੁਰਾਣਾ ਵਸੇਬ ਸੀਗਾ ਤੁਹਾਡਾ, ਉਹ ਚੁੱਲ੍ਹਾ ਕਿੱਦਾਂ ਦਾ ਹੁੰਦਾ ਸੀਗਾ?
ਮਿੱਟੀ ਦਾ ਚੁੱਲ੍ਹਾ।
ਮਿੱਟੀ ਦਾ ਚੁੱਲ੍ਹਾ।
ਹੂੰ।
ਅੱਛਾ।
ਮਿੱਟੀ ਦਾ ਚੁੱਲ੍ਹਾ, ਸਵੇਰੀਆਂ ਜਨਾਨੀਆਂ ਲਿਪਦੀਆਂ ਹੁੰਦੀਆਂ ਸੀ ਉਹਨੂੰ ਸਵੇਰੀਆਂ ਉੱਠ ਕੇ।
ਅੱਛਾ, ਲਿਪ ਦੇਣਾ ਨੂੰ।
ਹਾਂ, ਲਿਪ ਕੇ ਫਿਰ ਚੁੱਲ੍ਹਾ ਬਾਲਦੀਆਂ ਹੁੰਦੀਆਂ ਪਹਿਲਾਂ।
ਅੱਛਾ, ਤੁਹਾਡੇ ਮਾਤਾ ਜੀ ਚੁੱਲ੍ਹੇ ਤੇ ਰੋਟੀਆਂ ਪਕਾਉਂਦੇ ਸੀ?
ਹਾਂ, ਚੁੱਲ੍ਹਾ ਹੀ ਹੁੰਦਾ ਤਾ ਉਸ ਟਾਈਮ ਤਾਂ।
ਉਹ ਸੀਨ ਯਾਦ ਆ ਗਿਆ।
ਮਿੱਟਾ ਕੱਚਾ ਹੁੰਦਾ ਤੇ ਕੱਚੇ ਨਾ, ਸਾਡਾ ਮਕਾਨ ਪੱਕਾ ਹੀ ਤਾ ਸਾਡੇ।
ਵਿਹੜਾ ਵੀ ਕੱਚਾ ਸੀ? ਪਹਿਲਾਂ ਤੇ ਸ਼ੁਰੂ ਤੋਂ ਹੀ, ਤੁਹਾਡੇ ਬਚਪਨ ਤੋਂ ਹੀ, ਪਰ ਚੁੱਲ੍ਹਾ ਕੱਚਾ ਸੀ।
ਹਾਂ ਹਾਂ, ਚੁੱਲ੍ਹੇ ਕੱਚੇ ਹੁੰਦੇ ਤੇ।
ਉਦੋਂ ਗੈਸ ਨਹੀਂ ਸੀ ਆਈ।
ਨਾ, ਗੈਸ ਗੂਸ ਤਾਂ ਬਹੁਤ ਬਾਅਦ ਵਿੱਚ ਆਈ ਹੈ।
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਜਿੱਦਾਂ ਅ, ਵੱਡੇ ਹੋਣੇ ਹੁੰਦੇ ਸ਼ੁਰੂ ਹੋ ਗਏ,
ਸਕੂਲ ਵੀ ਦਾਖਲ ਹੋ ਗਏ ਫਿਰ, ਖਾਲਸਾ ਸਕੂਲ ਵੀ ਦਾਖਲ ਹੋਏ, ਕੁਰਾਲੀ ਪੜ੍ਹੇ, ਖਾਲਸਾ ਸਕੂਲ ਵੀ ਦਾਖਲ ਹੋਏ, ਇਹਨੂੰ ਹੱਲੇ ਪੈ ਗਏ।
ਸਕੂਲ ਵਿੱਚ ਦਾਖਲ ਹੋ ਗਏ। ਖਾਲਸਾ ਸਕੂਲ ਕੁਰਾਲੀ ਪੜ੍ਹੇ ਹੋਣੇ ਤੁਸੀਂ? ਅੱਛਾ ਅੱਛਾ ਆ
ਫਿਰ ਪ੍ਰਾਇਮਰੀ ਸਕੂਲ ਵੀ ਚਲੇ ਗਏ ਬਾਜ਼ਾਰ ਵਿੱਚ,
ਅੱਛਾ, ਪ੍ਰਾਇਮਰੀ ਸਕੂਲ ਬਾਜ਼ਾਰ 'ਚ ਚਲੇ ਗਏ।
ਬਾਜ਼ਾਰ ਵੀ ਚਲੇ ਗਏ, ਹੱਲੇ ਪੈ ਗਏ ਨਾ ਫਿਰ ਉਹ ਸਕੂਲ ਬਹੁਤ ਖਤਮ ਹੋ ਗਿਆ।
ਹਾਂ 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 ਸਕੂਲ ਖਤਮ ਹੋ ਗਿਆ।
ਹਾਂ, ਪਹਿਲਾਂ ਉਰਦੂ ਪੜ੍ਹਦੇ ਤੇ, ਉਰਦੂ ਖਤਮ ਹੋ ਗਿਆ, ਫਿਰ ਮੁਸਲਮਾਨ ਚਲੇ ਗਏ, ਫਿਰ ਹਿੰਦੀ ਸ਼ੁਰੂ ਹੋ ਗਈ, ਪੰਜਾਬੀ।
ਉਹ ਅੱਛਾ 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 ਅੱਛਾ।
ਆਹ ਚੱਕਰ ਆ, ਪਹਿਲਾਂ ਉਰਦੂ ਤਾਂ।
ਤੇ ਜਿਹੜੇ ਇੱਧਰਲੇ ਪਾਸੇ ਦੇ ਵੀ ਦੋਸਤ ਤੁਹਾਡੇ, ਜਿਹੜੇ ਹਿੰਦੂ ਦੋਸਤ ਜਾਂ ਜਿਹੜੇ ਸਿੱਖ ਦੋਸਤ, ਜਿਹੜੇ ਆਪਣੇ ਇੱਧਰਲੇ ਪਾਸੇ ਦੇ ਇੰਡੀਅਨ ਫਰੈਂਡਸ, ਉਹਨਾਂ ਚੋਂ ਕਿਹਦਾ ਨਾਂ ਤੁਹਾਨੂੰ ਯਾਦ ਆਉਂਦਾ ਜ਼ਿਆਦਾ?
ਹਾਂ, ਸਾਡੇ ਇੱਥੇ ਦਾ
ਹਾਂ, ਜਿਹੜੇ ਤੁਹਾਡੇ ਦੋਸਤ ਕੋਈ ਬਚਪਨ ਤੋਂ ਲੈ ਕੇ ਜਾਂ ਛੇਵੀਂ ਸੱਤਵੀਂ ਤੱਕ, ਦਸਵੀਂ ਤੱਕ ਵੀ।
ਰਕੇਸ਼ ਦਾ, ਰਕੇਸ਼ ਤਾਂ ਮੇਰਾ ਦੋਸਤ ਕੂੜਾ ਤਾਂ, ਇਕੱਠੇ ਹੀ ਸਕੂਲ ਵਿੱਚ ਭਰ ਦਫ਼ਤਰ ਦਾਖਲ ਹੋਏ ਸੀ।
ਰਕੇਸ਼ ਹੈਗਾ? ਰਕੇਸ਼ ਹੁਣ?
ਰਕੇਸ਼ ਤਾਂ ਚੌ ਚੌਧਰੀ ਮਰ ਗਿਆ ਉਹ ਵੀ, ਆ ਹੁਣੀ ਮਰਿਆ, ਮਹੀਨਾ ਕੁ ਹੋਇਆ।
ਅੱਛਾ, ਚੌਧਰੀ ਮਾਰ ਲਿਆ। ਅੱਛਾ, ਆੜੀ ਤਾਂ ਤੁਹਾਡਾ ਉਹ।
ਹਾਂ, ਆੜੀ ਦਾ ਉਹ ਰਾਮ ਸਿੰਘ ਦਾ ਭਾਈ ਤਾਂ ਛੋਟਾ, ਰਾਮ ਸਿੰਘ ਛੋਟਾ ਭਾਈ ਤਾਂ ਉਹ ਰਕੇਸ਼ ਸਭ ਤੋਂ ਛੋਟਾ।
ਅੱਛਾ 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 ਅੱਛਾ। ਤੇ ਖੇਡਾਂ ਖਿਲਾਰਾਂ ਕਿਹੜੀਆਂ ਕਿਹੜੀਆਂ ਖੇਡਦੇ ਹੁੰਦੇ ਸੀ ਬਚਪਨ 'ਚ?
ਕੌਡੀ ਖੇਡਦੇ ਜਦ ਤਾਂ, ਕੌਡੀ ਘੁਲਦੇ, ਹੱਕ ਹਾਕੀ ਹੁਕੀ ਮਾੜੀ ਮੋਟੀ, ਖੁੰਡ ਫਿੰਡੀ ਜੀ, ਉਹ ਗੁੱਲੀ ਡੰਡਾ, ਇਹ ਖੇਲਾਂ ਹੁੰਦੀਆਂ ਜਦ ਤਾਂ, ਇਹ ਖੇਲਾਂ ਹੁੰਦੀਆਂ।
ਕਬੱਡੀ ਖੇਡਦੇ ਸੀਗੇ। ਅੱਛਾ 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 ਅੱਛਾ। ਫਿਰ ਟੀਵੀ ਜਦੋਂ ਆਇਆ, ਤੁਹਾਨੂੰ ਪਤਾ ਕਦੋਂ ਆਇਆ ਟੀਵੀ?
ਟੀ ਵੀ ਤਾਂ ਬਹੁਤ ਬਾਅਦ ਵਿੱਚ ਆਇਆ, ਬਹੁਤ ਬਾਅਦ ਵਿੱਚ ਆਇਆ।
ਬਹੁਤ ਬਾਅਦ ਚ ਆਇਆ। ਪਚਾਸੀ ਕਦੇ ਗੇੜ ਚ ਆਇਆ ਟੀਵੀ?
ਨੌਕਰੀ ਵਿੱਚ ਜਾ ਕੇ ਹੀ ਬਹੁਤ ਦੇਰ ਬਾਅਦ ਟੀ ਵੀ ਆਇਆ ਵੀ। ਪਹਿਲਾਂ ਤਾਂ ਰੇਡੀਓ ਹੁੰਦੇ ਤੇ ਪਏ, ਛੋਟੇ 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 ਰੇਡੀਓ ਹੁੰਦੇ ਤੇ।
ਆ ਰੇਡੀਓ ਤੇ ਖਬਰਾਂ ਸੁਣਦੇ ਸੀ ਤੁਸੀਂ? ਅੱਛਾ, ਨੌਕਰੀ ਫਿਰ ਕਾਹਦੀ ਕਰੀ ਤੁਸੀਂ?
ਨੌਕਰੀ ਮੈਂ ਏਅਰ ਫੋਰਸ ਵਿੱਚ ਆ।
ਲੈ ਬੱਲੇ, ਏਅਰ ਫੋਰਸ 'ਚ ਸੀਗੇ ਤੁਸੀਂ?
ਹੂੰ, ਏਅਰ ਫੋਰਸ। ਹੂੰ, ਵਾਰੰਟ ਅਫਸਰ ਤਾ ਮੈਂ, ਵਾਰੰਟ ਅਫਸਰ।
ਕਿਹੜੀ ਪੋਸਟ ਤੇ? ਕਿਹੜੇ? ਵਾਰੰਟ ਅਫਸਰ।
ਹੂੰ,
ਅੱਛਾ, ਕਿੰਨੀ ਦੇਰ ਸਰਵਿਸ ਕਰੀ?
ਪੈਂਤੀ ਸਾਲ ਨੌਕਰੀ ਕਰੀ, ਪੈਂਤੀ ਸਾਲ ਦੋ ਤਿੰਨ ਮਹੀਨੇ।
ਤੇ ਕੁਆਲੀਫਿਕੇਸ਼ਨ ਕੀ ਸੀ ਤੁਹਾਡੀ?
ਮੈਟ੍ਰਿਕ।
ਮੈਟ੍ਰਿਕ ਤੋਂ ਬਾਅਦ ਤੁਸੀਂ ਉਹਦੇ 'ਚ ਲੱਗ ਗਏ।
ਹੂੰ,
ਅੱਛਾ, ਫਿਰ ਤਾਂ ਤੁਸੀਂ ਅ, ਫੌਜੀ ਹੈ ਇਹਦਾ ਮਤਲਬ ਹੈ।
ਹਾਂ ਹੂੰ,
ਜੰਗਾਂ ਜੰਗਾਂ ਵੀ ਦੇਖੀਆਂ?
ਤਿੰਨ ਜੰਗਾਂ ਦੇਖੀਆਂ, ਬਾਹਠ ਲੜੀਆਂ, ਬਾਹਠ, ਇਕਹੱਤਰ, ਪੈਂਹਠ।
ਦੇਖੀਆਂ ਕਿ ਲੜੀਆਂ ਉਹਨਾਂ ਦਾ ਹਿੱਸ- ਲੜੀਆਂ। ਬਾਹਠ, ਇਕਹੱਤਰ, ਪੈਂਹਠ ਦੀ ਜੰਗ ਦੇ ਤੁਸੀਂ ਫੌਜੀ ਸੀਗੇ।
ਹਾਂ,
ਕਿਹੜੇ ਕਿਹੜੇ ਸ਼ਹਿਰਾਂ 'ਚ ਨੌਕਰੀ ਕੀਤੀ ਤੁਸੀਂ?
ਮੈਂ ਤਾਂ ਬੰਬੇ, ਕਲਕੱਤਾ, ਮਦਰਾਸ ਸਭ ਜਗ੍ਹਾ ਰਿਹਾ।
ਪੋਸਟਿੰਗ ਕਿੱਥੇ ਕਿੱਥੇ ਹੋਈ? ਬੰਬੇ, ਕਲਕੱਤਾ, ਮਦਰਾਸ, ਅੰਬਾਲੇ, ਫਿਰੋਜ਼ਪੁਰ।
ਮਦਰਾਸ, ਅੰਬਾਲਾ, ਫਿਰੋਜ਼ ਫਿਰੋਜ਼ਪੁਰ, ਗੜਗਾਵਾਂ, ਗੜਗਾਵਾਂ, ਨੈਨੀਤਾਲ, ਬਹੁਤ ਜਗ੍ਹਾ ਘੁੰਮਿਆ ਮੈਂ ਤਾਂ।
ਬੱਲੇ ਬੱਲੇ,
ਬਾਰਾਂ ਬਾਰਾਂ ਪੋਸਟਿੰਗਾਂ ਹੋਈਆਂ ਮੇਰੀਆਂ, ਬਾਰਾਂ ਪੋਸਟਿੰਗਾਂ ਹੋਈਆਂ।
ਬਾਰਾਂ ਪੋਸਟਿੰਗਾਂ ਹੋਈਆਂ ਤੁਹਾਡੀਆਂ। ਅੱਛਾ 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 ਅੱਛਾ। ਤੇ ਤੁਸੀਂ ਗੱਲ ਕਰੀ ਬਚਪਨ ਦੀ, ਮੁਸਲਮਾਨ ਮਿੱਤਰਾਂ ਦੀ ਵੀ ਗੱਲ ਕਰੀ ਤੇ ਉਸ ਸਮੇਂ ਦੇ ਵਸੇਬ ਦੀ ਗੱਲ ਕਰੀ ਵੀ ਭਾਈਚਾਰਕ ਸਾਂਝ ਬਹੁਤ ਜ਼ਿਆਦਾ ਸੀ
ਬਹੁਤ ਜ਼ਿਆਦਾ ਜੀ।
ਤੇ ਗਲੀਆਂ ਵਿੱਚ ਤੁਸੀਂ ਉਹਨਾਂ ਦੇ ਮੁੰਡਿਆਂ ਬੱਚਿਆਂ ਨਾਲ ਖੇਡਦੇ ਰਹੇ।
ਹਾਂ, ਖੇਡਦੇ ਰਹਿੰਦੇ। ਉਸ ਟਾਈਮ ਭੇਦਭਾਵ ਨਹੀਂ ਤਾ ਕੋਈ ਵੀ, ਭੇਦਭਾਵ ਕੋਈ ਨਹੀਂ ਤਾ।
ਹਾਂ, ਇਹ ਫਿਰ ਕਿੱਦਾਂ ਹੋ ਗਿਆ?
ਮੁਸਲ
ਕਿਹੜੀ ਹਵਾ ਚੱਲੀ ਇਹੋ ਜਿਹੀ ਜਿਹੜੇ
ਹਵਾ ਕਿਆ ਮਤਲਬ, ਇਹ ਇਹ ਤਾਂ ਅੰਗਰੇਜ਼ ਕਰ ਗਏ ਨਾ, ਡਿਵਾਈਡ ਐਂਡ ਰੂਲ ਅੰਗਰੇਜ਼ਾਂ ਨੇ ਕਰਿਆ, ਇਹ ਅੰਗਰੇਜ਼ਾਂ ਨੇ ਕਰਿਆ ਕੰਮ ਇਹ।
ਅੰਗਰੇਜ਼ ਗੜਬੜ ਕਰ ਗਏ, ਡਿਵਾਈਡ ਐਂਡ ਰੂਲ। ਕੁਛ ਆਪਣੇ ਲੀਡਰ ਵੀ ਕਰ ਗਏ ਗੜਬੜ।
ਹਾਂ, ਆਪਣੇ ਲੀਡਰ ਆਪਣਾ ਬਣਨੇ ਦੇ ਚੱਕਰ ਵਿੱਚ ਜਵਾਹਰ ਲਾਲ ਕਹਿੰਦਾ ਮੈਂ ਬਣਨਾ ਪ੍ਰਾਈਮ ਮਿਨਿਸਟਰ, ਜਿਨਾਹ ਕਹਿੰਦਾ ਮੈਂ ਬਣਨਾ।
ਆ ਹਾਂ, ਦੇਖੋ ਲੋਕਾਂ ਨੂੰ ਭੁਗਤਣਾ ਪਿਆ, ਆਮ ਜਨਤਾ ਨੂੰ ਭੁਗਤਣਾ।
That was the problem problem ਉਹਦੀ। ਹਾਂ, ਉਹ ਉਹ ਚਾਹੁੰਦਾ ਮੈਂ ਬਣਨਾ ਪ੍ਰਾਈਮ ਮਿਨਿਸਟਰ, ਦੋਰੰਤ ਬਣਾ ਜਵਾਹਰ ਲਾਲ ਨੂੰ ਬਣਾਉਣਾ ਚਾਹੁੰਦਾ ਤਾਂ ਗਾਂਧੀ, ਜਿਨਾਹ ਨੂੰ ਚਾਹੁੰਦਾ ਨਹੀਂ ਤਾਂ ਉਹ ਜਿਨਾਹ ਨੇ ਦੇਸ਼ ਮੰਗ ਲਿਆ ਆਪਣਾ ਅਲੱਗ, ਅੰਗਰੇਜ਼ਾਂ ਨੇ ਦਵਾਤਾ ਉਹਨੂੰ,
ਹਾਂ ਹਾਂ ਦੇਖੋ ਜੀ ਸਰੋਤਿਓ, ਇਹ ਗੱਲਾਂ ਕੁਝ ਇਹੋ ਜਿਹੀਆਂ ਬਜ਼ੁਰਗ ਜਿਹੜੇ ਹੈ ਬਿਲਕੁਲ ਸੱਚਾਈਆਂ। ਕਈ ਵਾਰ ਅਸੀਂ ਇਹਨਾਂ ਗੱਲਾਂ ਨੂੰ ਜਿਹੜਾ ਨਾ ਬੋਲਣ ਲੱਗੇ, ਕਹਿਣ ਲੱਗੇ ਗਰੇਜ਼ ਕਰ ਜਾਂਦੇ ਆ ਆਮ ਉਹਦੇ ਵਿੱਚ, ਬਟ ਜੋ ਰਿਐਲਿਟੀਜ਼ ਇਹਨਾਂ ਨੇ ਮਹਿਸੂਸ ਕਰੀਆਂ, ਇਹਨਾਂ ਨੇ ਉਹ ਸਮੇਂ ਨੂੰ ਹੰਢਾਇਆ ਹੋਇਆ, ਤਾਂ ਇਹ ਗੱਲਾਂ ਜਿਹੜੀਆਂ ਇਹਨਾਂ ਦੇ ਜਿਹੜੇ ਜ਼ੁਬਾਨ ਤੋਂ ਨਿਕਲਣੀਆਂ ਵੀ ਮੈਂ ਸਮਝਦਾ ਬੜੀਆਂ ਜ਼ਰੂਰੀ ਹੈ। ਇਹਨਾਂ ਦੀ ਆਪਣੀ ਸੋਚ ਹੈ, ਇਹ ਉਹਨਾਂ ਨੇ ਕਿਉਂਕਿ ਉਸ ਸਮੇਂ ਦੇ ਵਿੱਚੋਂ ਇਹ ਗੋ ਥਰੂ ਹੋ ਕੇ ਨਿਕਲੇ ਨੇ, ਸੋ ਇਹਨਾਂ ਨੂੰ ਪਤਾ ਕਿ ਪੋਲੀਟੀਕਲ ਬੰਦਿਆਂ ਨੇ, ਪੋਲੀਟੀਕਲ ਸੈਟਅਪ ਨੇ ਆਪਣੇ ਗੇਨਸ ਦੇ ਲਈ ਲੋਕਾਂ ਨੂੰ ਜਿਹੜਾ ਹੈ ਉਹ ਵੰਡਤਾ, ਗੁੰਮਰਾਹ ਕਰ ਦਿੱਤਾ ਆਪਣੇ ਫਾਇਦਿਆਂ ਲਈ, ਔਰ ਲੋਕਾਂ ਦੇ ਬੜੇ ਵੱਡੇ ਨੁਕਸਾਨ ਹੋਏ ਹੈਂ।
ਗੁੰਮਰਾਹ ਕਰਿਆ। ਹਾਂ, ਨੁਕਸਾਨ ਹੋਇਆ। ਹੂੰ ਕੋਈ ਹੈ
ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਮੁਸਲਮਾਨ ਹੈ, ਜਦੋਂ ਉਹਦਾ ਪਰਿਵਾਰ ਉਜੜਦਾ ਤਾਂ ਤਕਲੀਫ ਤਾਂ ਇੱਕੋ ਜਿਹੀ ਹੁੰਦੀ ਹੈ, ਐ ਬਰਬਾਦ ਹੋ ਜਾਂਦਾ, ਉਹਦਾ ਟਿਕਾਣਾ ਖਤਮ ਹੋ ਗਿਆ।
ਬਰਬਾਦ ਹੋ ਜਾਂਦਾ ਉਹ, ਉਹਦਾ ਟਿਕਾਣਾ ਖਤਮ ਹੋ ਜਾਂਦਾ ਨਾ।
ਇੰਨੇ ਲੋਕਾਂ ਦੀ ਹਿਜਰਤ ਹੋਈ, ਰਸਤੇ 'ਚ ਮਰ ਗਏ ਕਈ, ਵੱਢੇ ਗਏ ਕਈ, ਕੁਛ ਨਾ ਕੁਛ ਹੋ ਗਿਆ, ਬੜਾ ਕੁਛ ਹੋਇਆ ਲੋਕਾਂ ਦੇ ਨਾਲ।
ਹੂੰ ਰਸਤੇ 'ਚ ਮਰ ਗਏ ਕਈ ਲੋਕ, ਵੱਢੇ ਗਏ ਕਈ ਮਰ ਗਏ। ਹਾਂ, ਗਲਤ ਹੋਇਆ ਕੰਮ, ਹਿੰਦੂਆਂ ਨਾਲ ਵੀ ਹੋਇਆ, ਮੁਸਲਮਾਨਾਂ ਨਾਲ ਵੀ।
ਹਿੰਦੂਆਂ ਨਾਲ ਵੀ ਹੋਇਆ, ਉਹ ਮੁਸਲਮਾਨਾਂ ਨਾਲ ਵੀ ਹੋਇਆ।
ਹੂੰ
ਹੋਇਆ ਤਾਂ ਗਲਤ, ਪੰਜਾਬੀ ਉਹ ਵੱਢੇ ਗਏ, ਪੰਜਾਬੀਆਂ ਨੇ ਪੰਜਾਬੀਆਂ ਨੂੰ ਮਾਰਿਆ, ਆ ਦੋਏ ਸਾਈਡ ਪੰਜਾਬੀ ਸੀ, ਬਾਕੀ ਸਾਰੇ ਦੇਸ਼ ਤਾਂ ਕਿਤੇ ਕੁਛ ਵੀ ਨਹੀਂ ਹੋਇਆ।
ਹੂੰ ਹੂੰ ਦੋਏ ਸਾਈਡ ਪੰਜਾਬੀ ਉਹਦੇ, ਜ਼ਿਆਦਾ ਮੁਸਲਮਾਨ ਪੰਜਾਬ ਵਿੱਚ ਹੀ ਗਏ ਹੈ, ਹੋਰ ਜਗ੍ਹਾ 'ਤੇ ਗਏ ਹੀ ਨਹੀਂ।
ਹਾਂ, ਉਹ ਉਹ ਜਿਹੜਾ ਪੁਰਾਣਾ ਸਮਾਂ ਸੀਗਾ, ਉਹਦੇ ਵਿੱਚ ਜਿਹੜੀਆਂ ਮੇਰੀ ਵੀ ਉਮਰ ਜਿੱਦਾਂ ਪੰਜਾਹ ਸਾਲ ਹੋ ਚੱਲੀ ਹੁਣ, ਤਾਂ ਉਹ ਢੋਅ ਢਵਾਈ ਜਿਹੜੀ ਹੁੰਦੀ ਸੀਗੀ ਗਧਿਆਂ ਖੱਚਰਾਂ ਤੇ, ਉਹ ਸਮਾਂ ਯਾਦ ਹੈ ਤੁਹਾਨੂੰ ਗਧਿਆਂ ਵਾਲਾ?
ਹੂੰ ਖੱਚਰਾਂ ਗਧਿਆਂ ਪਰ, ਹਾਂ, ਇੱਟਾਂ ਉੱਟਾਂ ਗਧੇ ਲਿਆਏ ਕਰਦੇ, ਮਿੱਟੀ ਰੇਤਾ, ਹਾਂ, ਗਧੇ ਗਧੇ ਲਿਆਉਂਦੇ।
ਗਲੀਆਂ 'ਚੋਂ ਗਧੇ ਲੰਘਦੇ ਹੁੰਦੇ ਸੀ, ਇੱਟਾਂ ਹਨਾ, ਰੇਤਾ ਗਧੇ ਲੈ ਕੇ ਆਉਂਦੇ ਸੀਗੇ। ਔਰ ਪਾਕਿਸਤਾਨ ਦੇ ਵਿੱਚ ਅਜੇ ਵੀ ਉਹ ਸਿਸਟਮ ਹੈਗਾ। ਉਹ ਪਾਕਿਸਤਾਨ ਇਸ ਤਰੀਕੇ ਨਾਲ ਡਿਵੈਲਪ ਨਹੀਂ ਹੋਇਆ ਜਿਸ ਤਰੀਕੇ ਨਾਲ ਅਸੀਂ ਫਾਸਟ ਡਿਵੈਲਪ ਹੋਏ ਨਾ ਇੰਡੀਆ, ਇੰਨੀ ਤਰੱਕੀ ਨਹੀਂ ਹੋਈ, ਪਰ ਫਿਰ ਵੀ ਉਹ ਵਸੇਬ ਬੜਾ ਵਧੀਆ ਸੀਗਾ, ਠਹਿਰਾਵ ਸੀ, ਠਰਮਾ ਸੀ ਲੋਕਾਂ ਦੇ ਜੀਵਨ 'ਚ, ਟਿਕਾਅ ਸੀਗਾ, ਮਟੀਰੀਅਲਿਸਟਿਕ ਅਪਰੋਚ ਘੱਟ ਸੀਗੀ।
ਪਾਕਿਸਤਾਨ ਵਿੱਚ ਚੱਲ, ਪਾਕਿਸਤਾਨ ਨੇ ਇੰਨੀ ਤਰੱਕੀ ਨਹੀਂ ਕਰੀ ਜਿੰਨੀ ਆਪਣੇ ਆਪਣਾ ਕਰ ਗਿਆ। ਹੂੰ
ਕੀ ਕਹਿੰਦੇ ਹੋ ਤੁਸੀਂ? ਹੁਣ ਤਾਂ ਪਦਾਰਥਵਾਦੀ ਹੋ ਗਿਆ ਸਮਾਜ, ਇਹਦੇ ਉੱਤੇ ਕਿਆ ਕਹਿੰਦੇ ਹੋ ਤੁਸੀਂ?
ਬਦਲ ਗਈ ਦੁਨੀਆ ਬਹੁਤ।
ਅਸਲ ਚੀਜ਼ ਕਿਆ ਚਾਹੀਦੀ ਹੈ? ਅਸਲ ਚੀਜ਼ ਸੰਤੋਸ਼ ਤੇ ਟਿਕਾਅ ਚਾਹੀਦਾ ਹੈ ਕਿ ਪਦਾਰਥਵਾਦ ਚਾਹੀਦਾ?
ਹੁਣ ਲੋਕਾਂ ਨੂੰ ਸ਼ਾਂਤੀ ਓ ਨਹੀਂ ਹੈ, ਸ਼ਾਂਤੀ ਨਹੀਂ ਹੈ ਲੋਕਾਂ ਦੇ ਨੂੰ।
ਹੁਣ ਸ਼ਾਂਤੀ ਨਹੀਂ ਹੈ।
ਹਰ ਟਾਈਮ ਲਗੋ ਤਪੀ ਲਗੋ ਤਾਂ ਭੱਜੋ ਨੱਠੋ ਵਿੱਚੋਂ ਪੈਚ ਕਰੋ ਹੋਇਆ। ਹੁਣ ਤਾਂ ਪਹਿਲਾਂ ਵਾਲਾ ਕੰਮ ਨਹੀਂ ਹੋਇਆ। ਪਹਿਲਾਂ ਲੋਕਾਂ ਦੇ ਮਨ ਵਿੱਚ ਸ਼ਾਂਤੀ ਹੁੰਦੀ ਥੋੜ੍ਹੀ ਬਹੁਤੀ, ਹੁਣ ਤਾਂ ਲੜਨੇ ਨੂੰ ਤਿਆਰ ਰਹਿੰਦਾ ਅਗਲਾ, ਲੜਨੇ ਨੂੰ ਤਿਆਰ ਬੈਠਾ, ਮਾੜੀ ਗੱਲ ਕਹੀ ਲੜ ਪਿਆ।
ਹਾਂ, ਮਤਲਬ ਜੀਵਨ ਨੂੰ ਇੰਜੋਏ ਨਹੀਂ ਕਰ ਰਹੇ ਹੁਣ।
ਹਾਂ ਹਾਂ, ਹੁਣ ਉਹ ਕੰਮ ਨਹੀਂ ਪੁਰਾਣਾ ਰਿਹਾ। ਪਹਿਲਾਂ ਪਹਿਲਾਂ ਬੜਾ ਪ੍ਰੇਮ ਹੁੰਦਾ ਸੀ ਆਪਸ ਵਿੱਚ, ਸਾਂਝ ਹੁੰਦੀ ਸੀ ਆਪਸ ਵਿੱਚ ਬਹੁਤ, ਰਿਸ਼ਤੇਦਾਰੀਆਂ ਦੀ ਸਾਂਝ ਹੁੰਦੀ।
ਇੰਜੋਏ ਤਾਂ ਉਹੀ ਕਰੂਗਾ ਨਾ ਜਿਹਦਾ ਮਨ ਟਿਕਿਆ ਹੋਇਆ। ਹਾਂ।
ਚਾਰ ਚਾਰ ਦਿਨ ਵਿਆਹ ਵਿੱਚ ਰਹੀ ਜਾਂਦੇ ਜਾ ਕੇ ਘਰਾਂ ਅਗਲੇ ਦਿਨ। ਹੁਣ ਤਾਂ ਉਸੇ ਦਿਨ ਜਾਂਦੇ, ਉਸ ਦਿਨ ਬਾਅਦ ਵਿਦਾ ਹੋ ਜਾਂਦੇ।
<laughs>
ਚਾਰ ਚਾਰ ਦਿਨ ਪਹਿਲਾਂ ਵਿਆਹ ਵਿੱਚ ਰਹਿੰਦੇ ਜਾ ਕੇ, ਪੰਜ ਪੰਜ ਦਿਨ, ਚਾਰ ਚਾਰ ਦਿਨ ਰਹੇ ਕਰਦੇ ਜਾ ਕੇ।
ਅੱਛਾ, ਰਿਸ਼ਤੇਦਾਰ ਪਹਿਲਾਂ ਹੀ ਆ ਜਾਂਦੇ ਤੇ।
ਹਾਂ, ਪਹਿਲਾਂ ਦੋ ਚਾਰ ਦਿਨ ਪਹਿਲਾਂ ਆਏ, ਦੋ ਚਾਰ ਦਿਨ ਬਾਅਦ ਬੈਠੇ ਰਹਿੰਦੇ, ਰੋਟੀਆਂ ਖਾਈ ਜਾਣੀਆਂ ਬੈਠੇ ਨੇ ਬਸ।
ਮਟਰ ਛਿੱਲੀ ਜਾਣੇ।
ਆਹ ਕੰਮ। ਹਾਂ ਬਸ ਆਹ ਕੰਮ ਹੁੰਦਾ ਤਾਂ ਪਹਿਲਾਂ, ਹੁਣ ਤਾਂ ਉਹ ਕੰਮ ਖਤਮ ਹੋ ਗਿਆ।
ਹੈਂਜੀ, ਉਹ ਕਿੰਨਾ ਵਧੀਆ ਸਮਾਂ ਹੁੰਦਾ ਸੀਗਾ ਨਾ, ਉਹ ਨਾਲੇ ਗੱਲਾਂ ਮਾਰਨੀਆਂ।
ਬਹੁਤ ਚੰਗਾ ਸਮਾਂ। ਹਾਂ, ਪ੍ਰੇਮ ਹੁੰਦਾ ਲੋਕਾਂ ਦਾ ਆਪਸ ਵਿੱਚ, ਹੁਣ ਤਾਂ ਗੱਲਾਂ ਖਤਮ।
ਤੇ ਹੁਣ ਹੁਣ ਦੇ ਵਿਆਹਾਂ 'ਚ ਤਾਂ ਹੁਣ ਜਿੱਦਾਂ ਜਿਹੜੇ ਮੈਰਿਜ ਪੈਲੇਸਿਸ ਨੇ ਉਹਨਾਂ ਵਿੱਚ ਵਿਆਹ ਹੁੰਦਾ, ਉੱਥੇ ਤੁਸੀਂ ਜਾਣਾ, ਉੱਥੇ ਡੱਬੇ ਵੰਡਦੇ ਨੇ ਨਾਲ ਦੀ ਨਾਲ ਵੀ ਜਾਓ ਤੁਸੀਂ।
ਹੂੰ। ਉੱਥੇ ਡੱਬੇ ਵੰਡ ਦੇਣੇ ਹੁਣ, ਜਿਹਨੇ ਜਾਣਾ ਡੱਬਾ ਚੱਕ ਵੀ ਡੱਬਾ, ਆਪਣਾ ਡੱਬਾ ਲੈ ਚੱਲ ਘਰ ਨੂੰ ਭਾਈ, ਬਸ ਉਹ ਸ਼ਗਨ ਲੈ ਲਿਆ, ਚੱਲ ਭਾਈ ਘਰ ਨੂੰ, ਖਤਮ।
ਹੈਂ,
ਹੁਣ ਤਾਂ ਉਹ ਕੰਮ, ਹੁਣ ਉਹ ਪੁਰਾਣੇ ਕੰਮ ਨਹੀਂ ਰਹੇ।
ਪਹਿਲਾਂ ਚਾਰ ਦਿਨ ਪਹਿਲਾਂ ਆਉਂਦੇ ਤੇ ਰਿਸ਼ਤੇਦਾਰ, ਫਿਰ ਚਾਰ ਦਿਨ ਬਾਅਦ 'ਚ ਵੀ ਰਹਿ ਜਾਂਦੇ ਤੇ ਚਾਰ ਚਾਰ ਦਿਨ ਬਾਅਦ 'ਚ ਵੀ ਬੈਠੇ ਰਹਿੰਦੇ ਤੇ ਔਰ ਕਿਸੇ ਨੂੰ ਕੋਈ ਬੋਝ ਭਾਰ ਨਹੀਂ ਸੀ ਲੱਗਦਾ।
ਹਾਂ ਹਾਂ, ਚਾਰ ਚਾਰ ਦਿਨ ਬੈਠੇ ਰਹਿੰਦੇ। ਹੂੰ ਹੂੰ, ਗੱਲਾਂ ਬਾਤ। ਨਾ ਜੀ ਨਾ, ਘਰ ਦਾ ਹੁੰਦਾ ਸਭ ਕੁਛ, ਦਾਣਾ ਪੱਕਾ ਸਭ ਘਰ ਦਾ।
ਆ ਉਹ ਜਦੋਂ ਚਾਰ ਦਿਨ ਬਾਅਦ ਜਾਂਦਾ ਸੀਗਾ ਰਿਸ਼ਤੇਦਾਰ, ਉਹਨੂੰ ਫੇਰ ਕਹਿੰਦੇ ਸੀ ਰਹਿ ਜਾ ਜੇ ਹੋਰ, ਹੈਂ ਵੀ ਹਫ਼ਤਾ ਖੰਡ ਹੋਰ ਰਹਿ ਜਾ ਫਿਰ ਚੱਲ ਜੀ।
ਹਾਂ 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 ਹਾਂ। ਆਹੋ ਜੀ, ਉਹ ਟਾਈਮ ਚੰਗੇ ਤੇ, ਟਾਈਮ ਚੰਗੇ ਤੇ, ਹੁਣ ਟਾਈਮ ਤਾਂ ਬਦਲ ਗਿਆ ਬਹੁਤ।
ਦੇਖੋ ਕਿੰਨਾ ਵਧੀਆ ਸਮਾਂ ਸੀ।
ਹੁਣ
ਜਦੋਂ ਤੁਹਾਡਾ ਵਿਆਹ ਹੋਇਆ ਕਿੰਨੀ ਉਮਰ ਸੀ ਤੁਹਾਡੀ?
ਮੇਰਾ ਵਿਆਹ ਹੋਇਆ ਤਾਂ ਉੱਨੀ ਸੌ ਬਾਹਠ ਵਿੱਚ।
ਉੱਨੀ ਸੌ ਬਾਹਠ ਵਿੱਚ।
ਹੂੰ।
ਯਾਦ ਹੈ ਤੁਹਾਨੂੰ ਸਾਰਾ?
ਹਾਂ।
ਕਿੱਥੇ ਗਈ ਸੀ ਬਰਾਤ?
ਰੋਪੜ।
ਰੋਪੜ।
ਹੂੰ।
ਕਾਹਦੇ ਪਰ ਗਈ ਸੀ?
ਗੱਡੀ ਪਰ, ਰੇਲ ਗੱਡੀ।
ਰੇਲ ਗੱਡੀ 'ਚ ਬਰਾਤ?
ਹੂੰ, ਰੋਪੜ ਰੇਲ ਗੱਡੀ ਜਾਣਾ ਤਾਂ ਪਿੱਤਲ
ਲੈ ਜੀ ਸਰੋਤਿਓ, ਰੇਲ ਗੱਡੀ ਵਿੱਚ ਬਰਾਤ ਗਈ ਸੀਗੀ ਬਜ਼ੁਰਗਾਂ ਦੀ।
ਉਸ ਟਾਈਮ ਰੇਲ ਗੱਡੀ, ਤਿੰਨ ਦਿਨ ਬਰਾਤ ਰਹੀ ਤੇ ਉੱਥੇ।
ਅੱਛਾ, ਤਿੰਨ ਦਿਨ ਬਰਾਤ ਰਹੀ ਤੀ।
ਤਿੰਨ ਦਿਨ।
ਅੱਛਾ, ਰੇਲ ਗੱਡੀ 'ਚ ਤੁਸੀਂ ਪਹੁੰਚੇ ਉੱਥੇ?
ਹੂੰ, ਰੇਲ ਗੱਡੀ ਹੁੰਦੀ ਜ਼ਿਆਦਾ।
ਤੁਸੀਂ ਵੀ ਰੇਲ ਗੱਡੀ 'ਚ ਸਿਹਰਾ ਬੰਨ੍ਹ ਕੇ, ਤੇ ਹੋਰ ਸਵਾਰੀਆਂ ਵੀ ਵਿੱਚੇ ਬੈਠੀਆਂ ਤੀਆਂ?
ਹੋਰ ਹਾਂ, ਸਭ ਰੇਲ ਗੱਡੀ ਵਿੱਚ ਗਏ।
ਨਹੀਂ, ਜਿਹੜੀਆਂ ਦੂਜੀਆਂ ਆਮ ਸਵਾਰੀਆਂ ਜਿੱਦਾਂ ਕੋਈ ਪਿੱਛੇ ਤੇ ਆ ਰਿਹਾ, ਉਹਨਾਂ ਦੇ ਵਿੱਚੇ ਬੈਠ ਗਏ ਤੇ ਕਿ ਵੱਖਰਾ ਤੁਹਾਡਾ ਡੱਬਾ ਬੁੱਕ ਕਰਾਇਆ ਤਾ?
ਕੋਈ ਇੱਕੋ ਡੱਬੇ ਵੀ ਸਾਰੇ ਹੀ ਤੇ। ਉਹ ਤਾਂ ਸਿਹਰਾ ਸੂਰਾ ਵੀ ਉੱਥੇ ਜਾ ਕੇ ਬੰਨ੍ਹਦੇ ਤੇ ਪਹਿਲਾਂ।
ਅੱਛਾ, ਗੱਡੀ ਵਿੱਚ।
ਉੱਥੇ ਨਾਈ ਨਲਾਏ ਕਰਦਾ ਜਾ ਕੇ ਉੱਥੇ ਹੀ, ਬਟਨਾਂ ਲਾ ਕੇ ਨਲਾ ਕੇ ਨਾਈ ਫਿਰ ਉੱਥੇ ਸਿਹਰਾ ਬੰਨ੍ਹਿਆ ਕਰਦੇ।
ਅੱਛਾ ਅੱਛਾ, ਰੋਪੜ ਫਿਰ ਤੁਹਾਡੀ ਬਰਾਤ ਦਾ ਪਹਿਲਾਂ ਠਹਿਰਾਵ ਕਿੱਥੇ ਹੋਇਆ ਸੀ, ਟਿਕਾ ਕਿੱਥੇ ਹੋਇਆ ਸੀ?
ਧਰਮਸ਼ਾਲਾ ਤੇ ਉੱਥੇ ਧਰਮ, ਹਾਂ, ਜੈਨ ਧਰਮ ਉਹਦੇ ਵਿੱਚ ਹੋਇਆ।
ਕਿਹੜੀ ਧਰਮਸ਼ਾਲਾ? ਇੱਕ ਤਾਂ ਜੰਜ ਘਰ ਹੁੰਦਾ ਸੀ ਉੱਥੇ, ਜੈਨ ਜੰਜ ਘਰ ਹੁੰਦਾ ਸੀ, ਉੱਥੇ ਹੋਇਆ ਤਾਂ?
ਹਾਂ, ਉੱਥੇ ਹੀ ਹੋਇਆ।
ਦੇਖੋ ਜੀ ਸਰੋਤਿਓ, ਜੈਨ ਜੰਜ ਘਰ ਰੋਪੜ, ਉਹਦਾ ਵਲੌਗ ਵੀ ਅਸੀਂ ਕੀਤਾ ਸੀਗਾ ਇੱਕ ਖਾਸ।
ਹੂੰ ਹੂੰ ਹੂੰ
ਉਦੋਂ ਜੰਜ ਘਰਾਂ ਦੇ ਵਿੱਚ ਜਾ ਕੇ ਟਿਕਾ ਹੁੰਦਾ ਸੀਗਾ।
ਹੂੰ
ਅੱਛਾ, ਉੱਥੇ ਤੁਹਾਡਾ ਟਿਕਾ ਹੋਇਆ।
ਹੂੰ।
ਤਿੰਨ ਦਿਨ ਤੁਸੀਂ ਕਹਿੰਦੇ ਬਰਾਤ ਰਹੀ
ਹਾਂ, ਉੱਚੇ ਖੇੜੇ ਵਿੱਚ ਰਹਿੰਦਾ ਮੇਰਾ ਸਾਲਾ।
ਉੱਚੇ ਖੇੜੇ ਵਿੱਚ।
ਉੱਚਾ ਖੇੜਾ, ਉੱਚਾ ਖੇੜਾ ਨੀ ਰੋਪੜ।
ਉੱਚਾ ਖੇੜਾ, ਉਹਨੂੰ ਉਹਨੂੰ ਅੱਜ ਕੱਲ੍ਹ ਲੋਕੀ, ਅਸੀਂ ਜਦੋਂ ਕਮ- ਉਹ ਕਰਦੇ ਨਾ ਵਲੋਗਿੰਗ ਕਰਦੇ ਹਾਂ, ਰੋਪੜ ਦਾ ਦਿਖਾਉਂਦੇ ਹਾਂ, ਤਾਂ ਉਹਨੂੰ ਯੂਕੇ ਵੀ ਕਹਿੰਦੇ ਆ ਲੋਕੀ।
ਹਾਂ ਹਾਂ ਹਾਂ, ਉੱਚਾ ਖੇੜਾ ਕਹਿੰਦੇ ਪਹਿਲਾਂ।
ਉੱਚਾ ਉੱਚਾ ਖੇੜਾ ਨਾ ਜੀ, ਤੁਹਾਨੂੰ ਯੂਕੇ ਕਹਿੰਦੇ।
ਉੱਥੇ ਸਾਡਾ ਫੁੱਫੜ ਵੀ ਰਹੇ ਕਰਦਾ ਤਾ ਉੱਚੇ ਖੇੜੇ ਵਿੱਚ।
ਅੱਛਾ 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 ਅੱਛਾ, ਕੀ ਨਾਂ ਸੀ?
ਕਿਸ਼ੋਰੀ ਲਾਲ ਹੁੰਦਾ, ਕਿਸ਼ੋਰੀ ਲਾਲ, ਕਿਸ਼ੋਰੀ ਲਾਲ।
ਕਿਸ਼ੋਰੀ ਲਾਲ ਜੀ।
ਮਰ ਗਿਆ, ਬਹੁਤ ਪੁਰਾਣੀ ਗੱਲ ਹੈ।
ਅੱਛਾ ਅੱਛਾ, ਤਾਂ ਉਹ ਫਿਰ ਬਰਾਤ ਜਿਹੜੀ ਹੈ ਤਿੰਨ ਦਿਨ ਫਿਰ ਉੱਥੇ ਸੇਵਾ ਆਓ ਭਗਤ ਪੂਰੀ ਹੋਈ ਤੁਹਾਡੀ?
ਹੂੰ। ਪੂਰੀ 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 ਪੂਰੀ,
ਹਾਂਜੀ, ਖਾਣਾ ਵਗੈਰਾ ਸਾਰਾ ਕੁਝ ਵਧੀਆ, ਪਰ ਸਾਦੇ ਵਿਆਹ ਹੁੰਦੇ ਸੀ।
ਸਭ ਕੁਛ। ਹਾਂ, ਸਾਦੇ ਵਿਆਹ ਹੁੰਦੇ ਉਸ ਟਾਈਮ ਤਾਂ।
ਹੈਂ, ਬੈਂਡ ਬਾਜਾ ਢੋਲ ਸਭ ਵੱਜਿਆ ਸੀ?
ਹੁਣ ਤਾਂ ਬਹੁਤ ਹੋਣ ਲੱਗ ਗਿਆ ਸਭ ਕੁਛ, ਸਭ ਕੁਛ।
ਘੋੜੀ ਤੇ ਚੜੇ ਸੀ?
ਘੋੜੀ ਵੀ ਸੀ ਉੱਥੇ। ਹਾਂ, ਘੋੜੀ, ਹਾਂ, ਘੋੜੀਆਂ ਵੀ ਸੀ।
ਅੱਛਾ, ਵੱਡੇ ਵਾਲਾ ਬਾਜਾ ਵੀ ਵੱਜਿਆ ਸੀ, ਭੰਗ ਭੰਗੜੇ ਵੀ ਪਏ ਸੀ।
ਹਾਂ, ਪਿੱਤਲ ਵਾਲਾ ਬਾਜਾ, ਭੰਗੜੇ ਵੀ ਪੈਂਦੇ ਸੀ ਪੂਰੇ।
ਵਾਹ, ਹੈਂ?
ਭੰਗੜੇ ਤਾਂ ਪੈਂਦੇ ਹੀ ਤੇ, ਭੰਗੜੇ ਤਾਂ ਪਹਿਲਾਂ ਦੇ ਹੀ ਪੈਂਦੇ ਆਏ।
ਬਾਅਦ ਚ ਵੀ, ਵਿਆਹ ਤੋਂ ਬਾਅਦ ਚ ਵੀ ਕਹਿੰਦੇ ਭੰਗੜਾ ਹੀ ਪੈਂਦਾ ਬੰਦਾ ਸਾਰੀ ਜ਼ਿੰਦਗੀ।
ਹਾਂ, ਪੂਰਾ ਭੰਗੜਾ ਹੀ ਪਈ ਜਾਂਦਾ, ਪੂਰਾ ਜਨਮ ਭੰਗੜਾ ਹੀ ਪੈਂਦਾ।
ਜ਼ਿੰਦਗੀ ਜਿਹੜੀ ਹੈ, ਕਬੀਲਦਾਰੀ ਜਿਹੜੀ ਹੈ, ਉਹ ਭੰਗੜੇ ਹੀ ਪਾਉਂਦੀ ਹੈ।
ਹੂੰ। ਭੰਗੜਾ ਹੀ ਹੈ ਇਹ।
ਕਦੀ ਆਹ ਮੁੱਕ ਗਿਆ, ਕਦੀ ਉਹ ਮੁੱਕ ਗਿਆ।
ਹੂੰ।
ਅੱਛਾ, ਤਿੰਨ ਦਿਨ ਬਰਾਤ ਤੁਹਾਡੀ ਉੱਥੇ ਰਹੀ ਔਰ ਤੁਸੀਂ ਸਾਰਾ ਕੁਝ ਦੱਸਤਾ, ਸੀਨ ਯਾਦ ਆ ਗਿਆ।
ਹੂੰ। ਹਾਂ।
ਤੰਬੂ ਕਨਾਤਾਂ ਪੁਰਾਣੀਆਂ ਸਟਾਈਲ ਦੀਆਂ ਲੱਗੀਆਂ ਸੀ।
ਤੰਬੂ ਕਿਹੜਾ ਧੰਦਿਆਂ ਤੇ ਧਰਮਸ਼ਾਲਾ ਹੀ ਸੀ ਉਹ ਤਾਂ।
ਨਹੀਂ, ਧਰਮਸ਼ਾਲਾ ਤਾਂ ਸੀਗੀ, ਜਦੋਂ ਕੁੜੀ ਵਾਲਿਆਂ ਦੇ ਤੁਸੀਂ ਗਏ ਹੋਣੇ, ਉੱਥੇ ਤਾਂ ਤੰਬੂ ਲੱਗਿਆ ਹੋਣਾ।
ਹਾਂ, ਉੱਥੇ ਤੰਬੂ ਲੱਗੇ ਹੋਏ। ਹੂੰ।
ਉਹ ਬਾਂਸ ਵਾਲਾ ਗੱਭੇ ਨੂੰ ਬਾਂਸ ਬੈਂਬੂ ਲੱਗਿਆ ਹੁੰਦਾ ਸੀਗਾ, ਉਹ ਵਾਲਾ ਤੰਬੂ।
ਹਾਂ ਹਾਂ ਹਾਂ, ਚਾਨਣੀ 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 ਕਹਿ ਕਰਦੇ ਉਹਨੂੰ।
ਚਾਨਣੀ, ਚਾਨਣੀਆਂ ਕਹਿੰਦੇ ਸੀ।
ਚਾਨਣੀ।
ਅੱਛਾ ਅੱਛਾ।
ਹੋਰ ਤਾਂ ਗੱਲਾਂ ਹੀ ਖਤਮ ਹੋ ਗਈਆਂ।
ਚਲੋ, ਉਹ ਸਮੇਂ ਦੇ ਨਾਲ ਨਾਲ ਤਾਂ ਫਿਰ ਬਦਲਾਅ ਹੋਣਾ ਹੀ ਹੁੰਦਾ ਨਾ ਜੀ, ਉਹ ਉਹਨੂੰ ਰੋਕ ਨਹੀਂ ਸਕਦੇ ਆਪਾਂ।
ਬਦਲ ਗਿਆ ਜੀ, ਬਦਲ ਗਿਆ, ਪੂਰਾ ਬਦਲ ਗਿਆ। ਉੱਥੇ
ਪਰਿਵਾਰ ਛੋਟੇ ਹੋ ਗਏ, ਸਮੇਂ ਬਦਲ ਗਏ। ਤੁਸੀਂ ਜਿੱਦਾਂ ਦੱਸਦੇ ਹੋ, ਰੇਲ ਗੱਡੀ ਦੇ ਵਿੱਚ ਤੁਹਾਡੀ ਬਰਾਤ ਗਈ ਤੇ ਟਿਕਟਾਂ ਲਈਆਂ ਫਿਰ ਹੈਂ ਕੁਰਾਲੀ ਤੋਂ, ਇਕੱਠੀਆਂ ਟਿਕਟਾਂ ਲੈ ਲਈਆਂ ਸਾਰਿਆਂ ਦੀਆਂ।
ਹੂੰ। ਹਾਂ, ਇਕੱਠੀਆਂ ਟਿਕਟਾਂ ਲਈਆਂ ਸਾਰਿਆਂ ਦੀਆਂ ਹੀ। ਹਾਂ, ਜਿੰਨੇ ਬੰਦੇ ਟਿਕਟਾਂ ਲੈ ਲਈਆਂ।
ਕੌਣ ਕਿੰਨੇ ਕਿੰਨੇ ਜ਼ਿਆਦਾ ਕੰਮ ਕਰਿਆ ਤੁਹਾਡੇ ਅ, ਪਿਤਾ ਜੀ ਨੇ ਜ਼ਿਆਦਾ ਮੇਨ ਮੂਹਰੇ ਹੋ ਕੇ, ਮੋਢੀ ਹੋ ਕੇ ਕੰਮ ਕਰਿਆ ਬਰਾ ਤੁਹਾਡੇ ਭਾਈਆਂ ਨੇ?
ਮੇਰੇ ਭਾਈਆਂ ਨੇ ਕਰਿਆ, ਬੜੇ ਭਾਈ ਤੇ ਦੋ ਨਾ, ਉਹਨਾਂ ਨੇ ਕਰਿਆ।
ਅੱਛਾ, ਕੀ ਕੀ ਨਾਂ ਉਹਨਾਂ ਦੇ?
ਰਾਮ ਮੂਰਤੀ, ਅਮੀਰ ਚੰਦ, ਬੜੇ ਭਾਈ ਤੇ ਮੇਰੇ ਦੋ।
ਅੱਛਾ, ਤੇ ਤੁਹਾਡੇ ਪਿਤਾ ਜੀ ਉਦੋਂ
ਤੀਆ ਨੰਬਰ ਉਹ ਪਿਤਾ ਵੀ ਥੇ, ਪਰ ਸਿਆਣੇ ਹੋ ਗਏ, ਉਹਨਾਂ ਨੇ ਕਰਿਆ।
ਮਤਲਬ ਜ਼ਿਆਦਾ ਕੰਮ ਉਹਨਾਂ ਨੇ ਕਰੇ। ਅੱਛਾ,
ਹੂੰ।
ਭਾਈਆਂ ਦਾ ਪਿਆਰ ਪੂਰਾ ਹੈ।
ਹੂੰ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਉਹ ਬੜਾ ਫੌਜ ਵਿੱਚ ਤਾਂ ਬੜਾ ਭਾਈ, ਛੋਟਾ ਮਾਸਟਰ ਥਾ, ਫਿਰ ਮੈਂ ਫੌਜ ਵਿੱਚ ਚਲੇ ਗਿਆ ਆ ਛੋਟਾ ਫਿਰ।
ਅੱਛਾ ਅੱਛਾ ਅੱਛਾ, ਜਦੋਂ ਫਿਰ ਵਹੁਟੀ ਨੂੰ ਲੈ ਕੇ ਆਉਣਾ ਸੀਗਾ ਤੁਹਾਡੇ ਮਿਸਿਸ ਨੂੰ,
ਹੂੰ, ਕਾਰ ਵਿੱਚ ਲੈ ਤੇ ਉੱਥੇ।
ਅੱਛਾ, ਫਿਰ ਕਾਰ ਕਰ ਲਈ ਤੀ।
ਹੂੰ।
ਮੈਂ ਕਿਹਾ ਕਿਤੇ ਫਿਰ ਡੱਬੇ 'ਚ ਬਿਠਾ ਲਿਆ ਟ੍ਰੇਨ ਵਾਲੇ 'ਚ।
ਨਾ ਕਾਰ ਹੁੰਦੀ, ਗੁੱਲੀ ਦੀ ਕਾਰ ਹੁੰਦੀ ਕੁਰਾਲੀ ਦੀ, ਉਹ ਕਾਰ ਕਰੀ ਦੀ।
ਅ, ਕੁਰਾਲੀ ਤੋਂ। ਅੱਛਾ, ਉਹ ਕਿਹੜੀ ਕਾਰ ਸੀ, ਕਿਹੜੀ ਕੰਪਨੀ ਦੀ?
ਗੁੱਲੀ ਗੁੱਲੀ ਦਾ, ਕੁਰਾਲੀ ਦਾ ਗੁੱਲੀ ਕਾਰ ਹੁੰਦੀ ਲੱਕੜੀ ਦੀ,
ਗੁੱਲੀ ਦਾ ਕੋਈ ਬੰਦਾ। ਗੁੱਲੀ ਦੀ ਕਾਰ ਹੁੰਦੀ ਸੀ ਲੱਕੜੀ ਦੀ।
ਲੱਕੜ ਦੀ ਕਾਰ ਹੁੰਦੀ ਹੈ।
ਤਖਾਣ ਸੀਗਾ ਉਹ? ਤਖਾਣ ਸੀ ਉਹ ਨਾ?
ਤਖਾਣ ਕਾਹਨੂੰ ਦਾ ਉਹ
ਲੱਕੜੀ ਦੀ ਕਾਰ, ਇਹ ਕਿਹੜੇ ਸੰਨ ਦੀ ਗੱਲ ਕਰਦੇ? ਸੱਠ ਸੱਠ ਦੀ ਗੱਲ ਕਰਦੇ ਤੁਸੀਂ?
ਬਣੀ ਹੋਈ ਲੱਕੜੀ ਦੀ ਸੀ ਉਹ। ਹਾਂ, ਸਭ ਬਾਹਠ ਦੀ।
ਬਾਹਠ ਦੀ।
ਹੂੰ, ਲੱਕੜੀ ਦੀ ਕਾਰ ਹੁੰਦੀ ਸੀ।
ਅੱਛਾ, ਫਿਰ ਤੁਸੀਂ ਉਸ ਕਾਰ ਵਿੱਚ ਆਏ ਬੈਠ ਕੇ,
ਹਾਂ, ਗੁੱਲੀ ਦੀ ਕਾਰ ਮਸ਼ਹੂਰ ਹੁੰਦੀ ਸੀ ਉਹ।
ਉਹੀ ਜਾਂਦੀ ਸੀ ਹੈਂ ਸਾਰੇ ਵਿਆਹਾਂ 'ਚ?
ਉਹ ਹੀ ਜਾਂਦੀ ਆ ਨਾ, ਸਸਤੀ ਹੁੰਦੀ ਸੀ ਨਾ ਉਹ।
ਅੱਛਾ
ਸਸਤੀ ਕਾਰ ਸੀ ਵਿਚਾਰੀ ਉਹ, ਦਾਰੂ ਪਾਣੀ ਪੀਣ ਵਾਲਾ ਬੰਦਾ ਥਾ, ਜੋ ਮਿਲ ਗਿਆ ਸੋ ਹੀ ਸਹੀ, ਮੈਂ ਉਹ ਕੰਮ ਤਾਂ।
ਅੱਛਾ ਅੱਛਾ, ਗੁੱਲੀ ਦੀ ਕਾਰ।
ਗੁੱਲੀ ਦੀ ਕਾਰ ਮਸ਼ਹੂਰ ਹੁੰਦੀ ਸੀ।
ਅੱਛਾ, ਤੁਹਾਨੂੰ ਯਾਦ ਹੈ ਫਿਰ, ਹੈਂ?
ਹੂੰ।
ਫਿਰ ਉਹ ਕਾਰ ਦਾ ਸੀਨ ਜੇਕਰ ਅਸੀਂ ਯਾਦ ਕਰੀਏ, ਉਸ ਕਾਰ 'ਚ ਕਿੰਨੇ ਬੰਦੇ ਬੈਠੇ ਤੇ?
ਹਾਂ, ਉਹ ਕਾਰ ਵਿੱਚ ਪੰਜ ਸੱਤ ਬੰਦੇ ਬੈਠ ਜਾਂਦੇ ਸੀ।
ਨਹੀਂ, ਉਸ ਟਾਈਮ ਕਿੰਨੇ ਬੈਠੇ ਤੇ ਜਦੋਂ ਤੁਸੀਂ ਵਾਪਸ ਆਉਣ ਲੱਗੇ ਸੀਗੇ?
ਉਹ ਪੰਜ ਸੱਤ ਬੈਠੇ ਜਦ ਵੀ।
ਤੁਸੀਂ ਕਿੱਥੇ ਬੈਠੇ ਸੀ? ਪਿੱਛੇ ਬੈਠੇ ਸੀ, ਮੂਹਰੇ ਬੈਠੇ ਸੀ?
ਮੂਹਰੇ ਹੀ ਬੈਠਾ ਤਾ ਮੈਂ ਤਾਂ,
ਤੇ ਘਰ ਵਾਲੀ ਪਿੱਛੇ?
ਘਰ ਵਾਲੀ ਵੀ ਪਿੱਛੇ ਲਾ ਕੇ ਬੈਠੀ ਸੀ ਉਹ ਵੀ।
ਉਹ ਪਿਛਲੀ ਸੀਟ ਪਰ।
ਹਾਂ, ਮੂਹਰੇ ਪਤਾ ਮੈਂ ਇੱਕੋ ਗਲਤੀ
ਤੁਸੀਂ ਡਰਾਈਵਰ ਦੇ ਨਾਲ ਬੈਠ ਕੇ ਮੂਹਰੇ, ਤੁਸੀਂ ਪਿੱਛੇ ਬੈਠਣਾ ਤਾਂ ਹੈਂ? ਪਿੱਛੇ ਕੌਣ ਕੌਣ ਬੈਠਾ ਤਾ?
ਉਹ ਤਾਂ ਨੈਣ ਨੂਣ ਬੈਠਿਆਂ ਦੀ ਨਾਲ ਨਾ, ਨੈਣਾ ਆਏ ਕਰਨ ਨਾਲ ਪਹਿਲਾਂ ਵਿਆਹ ਦੇ।
ਅੱਛਾ ਅੱਛਾ, ਤੁਹਾਨੂੰ ਸੀਨ ਯਾਦ ਆ ਵੀ ਮੂਹਰੇ ਸੜਕ ਦਿਖ ਰਹੀ ਹੈ ਤੇ ਪਿੱਛੇ ਪਿੱਛੇ ਘਰ ਦੇ ਬੈਠੇ ਆ।
ਹਾਂ, ਪਹਿਲਾਂ ਨੈਣ ਨੈਣ ਆਏ ਕਰਦੀ ਪਹਿਲਾਂ ਨਾਲ, ਨੈਣ ਨਾਲ ਬੈਠ ਗਈ, ਮੈਂ ਮੂਹਰੇ ਬੈਠ ਗਿਆ, ਵਿਆਹ ਹੋ ਗਿਆ, ਆਹ ਕੰਮ ਦਾ ਜੱਟ।
ਅੱਛਾ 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 ਅੱਛਾ, ਆ ਕੇ ਵੀ ਸਾਰੇ ਰੀਤੀ ਰਿਵਾਜ ਹੋਏ, ਗਾਨਾ ਕੰਗਣਾ ਖੇਡਿਆ,
ਹਾਂ, ਪੂਰਾ ਸਭ ਕੁਝ।
ਉਹ ਜਦ ਹੋਰ ਕੋਈ ਰਿਵਾਜ ਨਹੀਂ ਤੇ ਘੁੰਮਣ ਫਿਰਨ ਦੇ, ਹਨੀਮੂਨ ਵਗੈਰਾ ਦੇ ਕੁਝ ਨਹੀਂ ਤੇ ਹੈਗਾ?
ਘੁੰਮਣੇ ਘੁੰਮਣੇ ਦੇ ਪੈਸਾ ਕਿਹਦੇ ਕੋਲ ਤਾਂ ਘੁੰਮਣੇ, ਕਿਹੜੇ ਘੁੰਮਣੇ ਦਾ ਉੱਥੇ?
ਅੱਛਾ, ਪੈਸੇ ਪੂਸੇ ਘੱਟ ਹੁੰਦੇ ਸੀਗੇ।
ਪੈਸੇ ਨਹੀਂ ਹੁੰਦਾ ਲੋਕਾਂ ਕੋਲ, ਪੈਸਾ ਹੀ ਨਹੀਂ ਥਾ ਉੱਥੇ।
ਅੱਛਾ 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 ਅੱਛਾ।
ਉਸ ਤਾਂ ਪੰਜ ਚਾਰ ਸੌ ਵਿੱਚ ਤਾਂ ਵਿਆਹ ਹੋ ਜਾਂਦਾ ਤਾ ਯਾਰ, ਪੰਜ ਚਾਰ ਸੌ ਵਿਆਹ ਹੋ ਜਾਂਦਾ ਤਾ।
ਪੰਜ ਚਾਰ ਸੌ ਚ। ਅੱਛਾ, ਸੂਟ ਕਿਹੜਾ ਪਾਇਆ ਸੀ ਤੁਸੀਂ ਵਿਆਹ ਤੇ?
ਸੂਟ ਟੈਰੀਕੌਟ।
ਨਹੀਂ, ਥ੍ਰੀ ਪੀਸ ਕੋਟ ਕੂਟ ਪਾਇਆ ਸੀ, ਕਿਆ ਪਾਇਆ ਸੀ?
ਨਾ ਨਾ, ਕੋ ਗਰਮੀ ਦਾ ਮਹੀਨਾ ਤਾਂ ਜੁਲਾਈ ਦੇ ਮਹੀਨੇ ਵਿਆਹ ਤਾ ਮੇਰਾ, ਜੁਲਾਈ ਸੀ, ਟੈਰੀਕੌਟ ਦੇ ਕੱਪੜੇ ਤੇ
ਅੱਛਾ, ਜੁਲਾਈ ਦੇ ਮਹੀਨੇ 'ਚ ਵਿਆਹ ਤਾ। ਟੈਰੀਕੋਟ ਦੇ ਕੱਪੜੇ ਪਾ ਲਏ ਤੇ।
ਹੈਂ, ਇੱਕ ਜੁਲਾਈ ਨੂੰ ਵਿਆਹ ਤਾ,
ਇੱਕ ਜੁਲਾਈ ਨੂੰ ਤੁਹਾਡਾ ਵਿਆਹ ਤਾ। ਪੂਰੀ ਗਰਮੀ ਹੁੰਦੀ ਤੇ ਜੁਲਾਈ 'ਚ ਤਾਂ
ਪੂਰੀ ਗਰਮੀ ਸੀ, ਗਰਮੀ ਸੀ।
ਕਾਰ 'ਚ ਏਸੀ ਵੀ ਨਹੀਂ ਹੋਣਾ ਜਿਹੜੀ ਚਾਹੇ ਤੇ ਗੁੱਲੀ ਦੀ ਕਾਰ।
ਏਸੀ ਏਸੀ ਪਿੰਡ ਵਿੱਚ ਨਹੀਂ ਤਾਂ ਉਸ ਟਾਈਮ, ਇਲਾਕੇ ਵਿੱਚ ਏਸੀ ਨਹੀਂ ਹੋਣਾ ਉਸ ਟਾਈਮ ਤਾਂ, ਬਿਜਲੀ ਵੀ ਨਹੀਂ ਦੇ ਜਾਂਦਾ।
ਅੱਛਾ, ਉਹ ਸੜਕ ਵੀ ਪੁਰਾਣੀ ਹਨਾ, ਤੰਗ ਸੜਕ ਹੁੰਦੀ ਸੀ ਰੋਪੜ ਵਾਲੀ।
ਤੰਗ ਰੁੱਖ ਟੁੱਟੀ ਹੋਈ ਸੜਕ ਛੋਟੀ ਛੋਟੀ।
ਆ ਪਰ ਉਹ ਵਧੀਆ ਸਮਾਂ ਸੀ, ਦੋਹੇ ਪਾਸੇ ਦਰਖਤ ਹੁੰਦੇ ਸੀ ਹਨਾ।
ਹਾਂ, ਦਰਖਤ ਠੰਡੇ
ਆ ਹੁਣ ਵੀ ਜਦੋਂ ਚਨਾਲੋਂ ਤੁਹਾਡੇ ਪਿੰਡ ਵੜਦੇ ਹਾਂ ਅਸੀਂ, ਇੱਧਰਲੇ ਪਾਸੇ ਸੜਕ ਦੇ ਦੋਵੇਂ ਪਾਸੇ ਬੜੇ ਸੋਹਣੇ ਦਰਖਤ ਹੈ, ਉੱਥੇ ਹੀ ਆ ਬਸ ਉਹਨਾਂ ਕਿਸ ਤਰ੍ਹਾਂ ਕੇ, ਬਾਕੀ ਤਾਂ ਸੜਕਾਂ ਚੌੜੀਆਂ ਕਰਤੀਆਂ ਨਾ।
ਟਾਹਲੀਆਂ ਹੁੰਦੀਆਂ, ਟਾਹਲੀਆਂ ਹੁੰਦੀਆਂ ਉੱਧਰ ਬਹੁਤ ਆ, ਉੱਥੇ ਹੀ ਆ ਬਸ, ਹੋਰ ਨਹੀਂ ਕਿਤੇ ਵੀ ਹੈ। ਸਭ ਪੱਟ ਹੋ ਗਏ, ਸਭ ਪੱਟ ਹੋ ਗਿਆ, ਸੜਕ ਚੌੜੀ ਹੋ ਗਈ ਨਾ, ਉੱਥੇ ਹੀ ਆ ਸਭ ਦਰਖਤ, ਹੋਰ ਨਹੀਂ ਕਿਤੇ ਵੀ।
ਅੱਛਾ,
ਆ ਸਾਡੇ ਪਿੰਡ ਵੜਦੇ ਹੀ ਆ ਦਰਖਤ।
ਹੁਣ ਤੁਹਾਡੇ ਵਿਆਹ ਦਾ ਸਮਾਂ ਤੁਹਾਨੂੰ ਯਾਦ ਕਰਾਤਾ ਮੈਂ, ਪੂਰਾ ਸੀਨ ਘੁੰਮ ਗਿਆ।
ਹੂੰ ਹੂੰ
ਰੋਪੜ ਜੰਜ ਘਰ, ਜੈਨ ਜੰਜ ਘਰ, ਗੱਡੀ ਗੁੱਲੀ ਦੀ, ਮੂਹਰਲੀ ਸੀਟ ਤੇ ਤੁਸੀਂ ਬੈਠੇ ਸੀ।
ਹੂੰ ਹੂੰ ਹੂੰ
ਹੋਰ ਕੋਈ ਗੱਲਬਾਤ ਹੈ ਨਹੀਂ?
ਹੋਰ ਗੱਲਬਾਤ ਕਿਆ ਹੈ, ਹੋਰ ਕਿਆ ਗੱਲਬਾਤ।
ਅੱਛਾ, ਫਿਰ ਤੁਸੀਂ ਉਦੋਂ ਤੁਹਾਡੀ ਜੌਬ ਹੈਗੀ ਸੀ, ਫਿਰ ਤੁਸੀਂ ਉਸ ਤੋਂ ਬਾਅਦ ਕਿੱਥੇ ਸੀ ਉਦੋਂ?
ਹੂੰ
ਪੋਸਟਿੰਗ ਕਿੱਥੇ ਸੀ ਵਿਆਹ ਵੇਲੇ?
ਗੜਗਾਵਾਂ, ਗੜਗਾਵਾਂ।
ਗੜਗਾਵਾਂ। ਅੱਛਾ, ਗੜਗਾਵਾਂ ਤੁਹਾਡੀ ਪੋਸਟਿੰਗ ਸੀਗੀ।
ਹੂੰ
ਹੋਰ ਕੋਈ ਜੀਵਨ ਦਾ ਤਜਰਬਾ, ਕਿਆ ਨਿਚੋੜ ਕਿਆ ਕੱਢਦੇ ਤੁਸੀਂ ਜੀਵਨ ਦਾ, ਵੀ ਕਿੱਦਾਂ ਦਾ ਸਾਨੂੰ ਜੀਵਨ ਜੀਣਾ ਚਾਹੀਦਾ?
ਜੀਵਨ ਦਾ ਨਿਚੋੜ ਕਿਆ ਹੈ?
ਸਰੋਤੇ ਸੁਣ ਰਹੇ ਨੇ ਨਾ ਜੀ ਜਿਹੜੇ।
ਜੀਵਨ ਤਾਂ ਸਿੰਪਲ ਜੀਵਨ ਜੀਣਾ ਚੰਗਾ ਹੁੰਦਾ ਹੈ।
ਅੱਛਾ,
ਹੂੰ ਬੁਰਾ ਨਾ ਕਰੋ ਕਿਸੇ ਦਾ, ਭਲਾ ਕਰੋ ਜੇ ਹੁੰਦਾ ਹੈ, ਬੁਰਾ ਨਾ ਕਰੋ ਕਿਸੇ ਦਾ, ਚੋਰੀ ਠੱਗੀ ਨਾ ਕਰੋ, ਬੇਈਮਾਨੀ ਨਾ ਕਰੋ ਕਿਸੇ ਦੀ,
ਬੁਰਾ ਨਾ ਕਰੋ ਕਿਸੇ ਦਾ, ਬੇਈਮਾਨੀ ਨਾ ਕਰੋ, ਚੋਰੀ ਠੱਗੀ ਨਾ ਕਰੋ, ਉਹੀ ਜੀਵਨ ਚੰਗਾ।
ਉਹ ਚੰਗਾ ਹੈ। ਹੂੰ
ਵਾਹ ਜੀ ਵਾਹ। ਦੇਖੋ ਜੀ, BENI PARSHAD ਜੀ ਨਾਲ ਗੱਲਾਂ ਬਾਤਾਂ ਹੋ ਰਹੀਆਂ ਨੇ ਔਰ ਪਿਛਲੇ ਸਮੇਂ ਦੇ ਵਿੱਚ ਬਚਪਨ ਦੀਆਂ ਵੀ ਕੁਝ ਗੱਲਾਂ ਹੋ ਗਈਆਂ, ਉਸ ਤੋਂ ਬਾਅਦ ਇਹਨਾਂ ਦੇ ਨੌਕਰੀ ਵੇਲੇ ਦੀਆਂ ਗੱਲਾਂ ਹੋ ਗਈਆਂ, ਸਟੇਸ਼ਨਸ ਦੱਸਦੇ ਨੇ ਨੌਕਰੀ ਦੇ, ਵਿਆਹ ਦੀਆਂ ਗੱਲਾਂ ਵੀ ਹੋ ਗਈਆਂ।
ਠੱਗੀ ਬੇਈਮਾਨੀ।
ਹੁਣ ਅੱਜ ਕੱਲ੍ਹ ਕੀ ਰੁਝੇਵੇਂ ਤੁਹਾਡੇ, ਕਿੱਦਾਂ?
ਮੈਂ ਦੁਕਾਨ ਕਰਦਾ ਕਰਿਆਨੇ ਦੀ।
ਕਰਿਆਨੇ ਦੁਕਾਨ ਕਰਦੇ ਹੋ, ਬਹਿੰਦੇ ਹੋ ਉੱਥੇ, ਸੌਦੇ ਵੇਚਦੇ ਹੋ?
ਹੂੰ ਹੂੰ ਝਿੰਗੜਾ ਰੋਡ, ਝਿੰਗੜਾ ਰੋਡ ਪਰ।
ਅੱਛਾ ਜੀ, ਝਿੰਗੜਾ ਰੋਡ ਤੇ, ਠੀਕ ਹੈ।
ਹੂੰ
ਕੰਮ ਅਜੇ ਕਰ ਰਹੇ ਹੋ ਤੁਸੀਂ, ਮਤਲਬ ਰਿਟਾਇਰ ਨਹੀਂ ਹੋਏ
ਨਾ,
ਉਧਰ ਤੇ ਭਾਵੇਂ ਰਿਟਾਇਰ ਹੋ ਗਏ,
ਉੱਧਰ ਰਿਟਾਇਰ ਹੋ ਗਿਆ, ਉੱਧਰ ਸਤਾਨਵੇਂ 'ਚ ਰਿਟਾਇਰ ਹੋ ਗਿਆ ਤਾ ਮੈਂ।
ਸਤਾਨਵੇਂ 'ਚ ਰਿਟਾਇਰ ਹੋ ਗਏ ਤੇ ਹੁਣ ਦੁਕਾਨ ਤੇ ਜਾਂਦੇ ਹੋ, ਸੈਰ ਵਗੈਰਾ ਕਰਦੇ ਹੋ?
ਦੁਕਾਨ ਸ਼ਹਿਰ ਦੋ ਟਾਈਮ।
ਸਵੇਰੇ ਵੀ ਜਾਂਦੇ ਹੋ ਸੈਰ ਤੇ?
ਹੂੰ ਸਾਢੇ ਚਾਰ ਵਜੇ ਨਿਕਲ ਜਾਂਦਾ ਮੈਂ।
ਕਿੰਨੇ ਵਜੇ? ਸਾਢੇ ਚਾਰ ਨਿਕਲ ਜਾਂਦੇ ਹੋ।
ਹੂੰ ਹੂੰ
ਲਓ ਜੀ ਸਰੋਤਿਓ, ਤੁਹਾਡੇ ਵਿੱਚੋਂ ਕਈ ਜਾਣੇ ਨਾ, ਮੈਂ ਵੀ ਵਿੱਚੇ ਸ਼ਾਮਲ ਹਾਂ, ਅਸੀਂ ਸੁੱਤੇ ਹੁੰਦੇ ਹਾਂ ਸਾਢੇ ਚਾਰ ਵਜੇ, ਤੁਸੀਂ ਨਿਕਲ ਜਾਂਦੇ ਹੋ ਸਾਢੇ ਚਾਰ ਵਜੇ।
ਸਾਢੇ ਚਾਰ ਵਜੇ ਬਾਹਰ ਨਿਕਲ ਜਾਂਦਾ ਮੈਂ। ਹਾਂ, ਅੱਵਲ ਚਾਰ ਵਜੇ ਨਿਕਲ ਜਾਂਦਾ ਕਈ ਵਾਰ ਤਾਂ।
ਅੱਛਾ, ਨੇਰੇ ਹੀ।
ਹਾਂ,
ਵਾਹ ਜੀ ਵਾਹ, ਵਾਹ ਜੀ ਵਾਹ।
ਪੱਕਾ ਕੰਮ।
ਇਹ ਸ਼ੁਰੂ ਤੋਂ ਹੀ ਛੇਤੀ ਉੱਠਦੇ ਸੀ ਤੁਸੀਂ?
ਹਾਂ, ਛੇਤੀ ਫੌਜ ਤੇ ਹੀ ਮੈਨੂੰ ਆਦਤ ਹੀ ਪਹਿਲਾਂ।
ਅੱਛਾ, ਫੌਜੀਆਂ ਦੇ ਅਸੂਲ ਹੈ ਵੀ ਥ- ਅ, ਸਵੇਰੇ ਜਿਹੜਾ ਅਰਲੀ ਮਾਰਨਿੰਗ ਉੱਠਣਾ।
Early to bed, early to rise, is to healthy, wealthy and wise.
Makes a man healthy, wealthy and wise. ਵਾਹ ਜੀ ਵਾਹ। ਸਰੋਤਿਓ, ਅ, ਬੈਨੀ ਪ੍ਰਸਾਦ ਜੀ ਦਾ ਜਿਹੜਾ ਮੈਸੇਜ ਹੈ, ਵਨ ਲਾਈਨ ਜਿਹੜਾ ਉਹਨਾਂ ਨੇ ਦਿੱਤਾ ਕਿ one should be honest, truthful ਔਰ ਸਿੰਪਲ ਜਿਹੜਾ ਜੀਵਨ ਹੀ ਵਧੀਆ ਜੀਵਨ ਹੈ।
Truthful and faithful.
Truthful and faithful, ਔਰ ਮਨ ਵੀ ਟਿਕਾਅ ਵਿੱਚ ਰਹਿੰਦਾ ਹੈ ਤੇ ਬਹੁਤੀ ਭਟਕਣਾ ਜਿਹੜੀ ਹੈ ਉਹ ਮਨ ਦੇ ਟਿਕਾਅ ਨੂੰ ਵੀ ਖਰਾਬ ਕਰਦੀ ਹੈ। ਜੀਵਨ ਜੀਣ ਲਈ ਟਿਕਾਅ ਦੀ ਜ਼ਿਆਦਾ ਲੋੜ ਹੈ। ਇਹੀ ਕਹਿੰਦੇ ਹੋ ਤੁਸੀਂ?
ਹੂੰ ਹੂੰ।
ਇਹੀ ਕਹਿੰਦੇ ਹੋ ਤੁਸੀਂ। ਔਰ ਭਾਈਆਂ ਨੇ ਤੁਹਾਨੂੰ ਬਹੁਤ ਪਿਆਰ ਕੀਤਾ। ਕਿੰਨੇ ਭਰਾ ਸੀ ਤੁਸੀਂ?
ਛੇ ਭਾਈ ਨੇ।
ਛੇ ਭਰਾ ਸੀ। ਹੁਣ ਕਿੰਨੇ ਹੈਗੇ?
ਦੋ। ਚਾਰ ਚਾਰ ਮਰ ਗਏ, ਦੋ ਛੋਟੇ ਮਰ ਗਏ, ਦੋ ਬੜੇ ਮਰ ਗਏ।
ਤੁਹਾ- ਤੁਸੀਂ ਰਹਿ ਗਏ। ਅੱਛਾ, ਦੋ ਛੋਟੇ ਚਲੇ ਗਏ,
ਛੋਟੇ ਚਲੇ ਗਏ ਦੋ, ਦੋ ਬੜੇ ਚਲੇ ਗਏ, ਦੋ ਦੋ ਵਿੱਚ ਵਾਲੇ ਰਹਿ ਗਏ।
ਦੋ ਬੜੇ ਚਲੇ ਗਏ, ਦੋ ਤੁਸੀਂ ਹੁਣ ਹੈਗੇ ਹੋ। ਤੇ ਦੂਜੇ ਭਾਈ ਸਾਹਿਬ ਜਿਹੜੇ ਹੈਗੇ ਨੇ ਉਹ ਵੀ ਇੱਥੇ ਰਹਿੰਦੇ ਨੇ ਚਨਾਲੋਂ ਜੀ?
ਆਹ ਮੈਂਟਲੀ ਡਿਸਟਰਬ ਹੋਇਆ ਉਹ ਥੋੜ੍ਹਾ ਜਿਹਾ।
ਕਿੰਨੀ ਉਮਰ ਉਹਨਾਂ ਦੀ? ਬੜੇ ਤੁਹਾਡੇ ਤੋਂ?
ਹਾਂ, ਉਹ ਛਿਹੱਤਰ ਕੁ ਸਾਲ ਦਾ ਹੈ, ਸੈਵਨਟੀ ਸਿਕਸ, ਸੈਵਨਟੀ ਸਿਕਸ ਸੈਵਨ ਛੋਟਾ ਮੇਰੇ।
ਅ- ਅੱਛਾ ਅੱਛਾ ਅੱਛਾ, ਛੋਟੇ ਆ ਫਿਰ ਤੁਹਾਡੇ ਤੋਂ ਉਹ? ਅੱਛਾ ਅੱਛਾ। ਤੇ ਭੈਣਾਂ
ਭੈਣ ਇੱਕ ਮੇਰੇ ਤੇ ਬੜੀ ਹੈਗੀ।
ਹੈਗੇ ਆ ਉਹ?
ਹੂੰ
ਅੱਛਾ, ਤਾਂ ਉਹ ਜਦੋਂ ਛੇ ਭਰਾ ਸੀ ਤੁਸੀਂ, ਇੱਕ ਭੈਣ ਤੁਸੀਂ, ਤਾਂ ਉਹ ਭਾਈ ਭੈਣ ਜਦੋਂ ਛੋਟੇ ਹੁੰਦੇ, ਪੁਰਾਣੇ ਮਕਾਨ ਦੀ ਜੇਕਰ ਅਸੀਂ ਗੱਲ ਕਰੀਏ ਜਿੱਥੇ ਤੁਹਾਡੀ ਮਾਤਾ ਜੀ ਰੋਟੀਆਂ ਪਕਾਉਂਦੇ ਸੀਗੇ ਮਿੱਟੀ ਦੇ ਚੁੱਲ੍ਹੇ ਤੇ, ਉਦੋਂ ਇਕੱਠਿਆਂ ਨੇ ਬੈਠਣਾ, ਖਾਣਾ ਪੀਣਾ ਹੈ, ਉਹ ਸਮਾਂ ਵੀ ਯਾਦ ਆ?
ਹੂੰ ਹੂੰ ਹੂੰ
ਭਾਈਆਂ ਦੇ ਨਾਲ ਪਿਆਰ ਖੇਡਣਾ, ਉਹ ਜਿਹੜੇ ਚਲੇ ਗਏ ਰੂਹਾਂ
ਹੂੰ ਹੂੰ ਹੂੰ
ਉਹਨਾਂ ਦੇ ਨਾਲ ਵੀ ਬਹਿੰਦੇ ਸੀਗੇ,
ਹੂੰ ਹੂੰ
ਉਹ ਸਮਾਂ ਯਾਦ ਆ? ਵਧੀਆ ਸਮਾਂ ਸੀਗਾ।
ਹੂੰ।
ਛੱਤ ਜਿਹੜੀ ਸੀ ਬਾਲਿਆਂ ਵਾਲੀ ਸੀ, ਕਿਹੜੀ ਸੀ?
ਬਾਲਿਆਂ ਵਾਲੀ ਛੱਤ ਹੁੰਦੀ ਸੀ।
ਬਾਲਿਆਂ ਵਾਲੀ ਛੱਤ ਸੀ,
ਹੂੰ, ਬਾਲੇ ਸਟੀਲ ਪੁਰਾਣੇ।
ਸ਼ਤੀਰਾਂ ਵਾਲੀ।
ਹੂੰ।
ਤੇ ਕੰਧਾਂ ਜਿਹੜੀਆਂ ਸੀ ਗਾਰੇ ਦੀ ਚਣਾਈ ਵਾਲੀਆਂ, ਇੱਟਾਂ ਵਾਲੀਆਂ ਸੀਗੀਆਂ, ਚੌੜੀਆਂ।
ਕੰਧਾਂ ਤਾਂ ਦੂਈਆਂ ਤੀਆਂ, ਇੱਟਾਂ ਦੀਆਂ। ਹੂੰ। ਚੌੜੀਆਂ ਬੜੀਆਂ ਇੱਟਾਂ ਦੀਆਂ ਕੰਧਾਂ ਦੀਆਂ।
ਅੱਛਾ ਅੱਛਾ ਅੱਛਾ
ਹੂੰ। ਉਹ ਹੁਣੀ ਗਿਰ ਗਿਆ ਮਕਾਨ ਉਹ, ਬਹੁਤ ਪੁਰਾਣਾ ਮਕਾਨ ਤਾ, ਉੱਨੀ ਸੌ ਸਤਾਈ ਦਾ ਬਣਿਆ ਵਾ ਤਾ ਮਕਾਨ ਬਹੁਤ।
ਅੱਛਾ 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 ਅੱਛਾ। ਹਾਂ, ਉਹ ਦੇਖੋ ਨਾ ਕਿੰਨਾ ਵਧੀਆ ਸਮਾਂ ਸੀ ਬਜ਼ੁਰਗੋ। ਉਹਦੇ ਵਿੱਚ ਮੈਨੂੰ ਯਾਦ ਹੈ ਵੀ ਸਾਡੇ ਘਰ ਵੀ ਜਿਹੜੀ ਛੱਤ ਸੀਗੀ ਨਾ, ਉਹ ਬਾਲਿਆਂ ਵਾਲੀ ਹੁੰਦੀ ਸੀ।
ਹੂੰ
ਤਾਂ ਉਹਦੇ ਵਿੱਚ ਜਿਹੜੀਆਂ ਨਾ ਜੀ, ਜਿਹੜੇ ਲਿਵਿੰਗ ਰੂਮ 'ਚ ਅਸੀਂ ਰਹਿੰਦੇ ਸੀਗੇ, ਉਸੇ ਲਿਵਿੰਗ ਰੂਮ ਲਿਵਿੰਗ ਰੂਮ ਦੇ ਵਿੱਚ ਬਾਲਿਆਂ ਦੇ ਵਿੱਚ ਚਿੜੀਆਂ ਦੇ ਵੀ ਆਲ੍ਹਣੇ ਹੁੰਦੇ ਸੀਗੇ।
ਹੂੰ
ਚਿੜੀਆਂ ਬਾਲਿਆਂ 'ਚ ਆ ਕੇ ਸੌਂਦੀਆਂ ਸੀ ਰਾਤ ਨੂੰ। ਐਦਾਂ ਦਾ ਸੀ ਕੋਈ ਦ੍ਰਿਸ਼ ਤੁਹਾਡੇ ਵੀ ਘਰਾਂ 'ਚ?
ਹੂੰ ਹੂੰ। ਨਾ, ਸਾਡੇ ਸਾਡੇ ਘਰ ਨਹੀਂ, ਸਾਡੇ ਮਕਾਨ ਪੱਕਾ ਤਾ ਨਾ।
ਸਾਡੇ ਘਰਾਂ 'ਚ ਹੁੰਦਾ ਸੀਗਾ। ਨਹੀਂ, ਛੱਤ ਤਾਂ ਬਾਲਿਆਂ ਵਾਲੀ ਸੀ,
ਹਾਂ, ਛੱਤ ਬਾਲਿਆਂ ਦੀ ਤੀ, ਉਹਦੇ ਰੁਕਣੇ ਨੂੰ ਜਗ੍ਹਾ ਨਹੀਂ ਸੀ ਉਹਦੇ ਬੈਠਣੇ।
ਸ਼ਤੀਰ ਵਾਲੀ ਸੀ। ਅੱਛਾ, ਬੈਠਣੇ ਨੂੰ ਜਗ੍ਹਾ ਨਹੀਂ ਸੀ, ਇੱਟ ਲੱਗੀ ਹੋਣੀ ਹੈ।
ਹਾਂ, ਜਿਹੜੇ ਬਾਲੇ ਪਹਿਲਾਂ ਹੁੰਦੇ ਕੜੀਆਂ ਟਾਈਪ ਨਾ, ਉਹਨਾਂ ਵੀ ਜਗ੍ਹਾ ਹੁੰਦੀ ਬੈਠਣੇ ਨੂੰ। ਇਹ ਸਾਡੇ ਸਿੱਧੇ ਬਾਲੇ ਦੇ, ਦੂਏ ਬਾਲੇ ਸਟੀਲ ਦੇ ਬਾਲੇ ਦੇ।
ਹਾਂ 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 ਹਾਂ, ਤਾਂ ਹੀ ਤਾਂ ਹੀ ਤਾਂ ਹੀ। ਉਹ ਮੈਨੂੰ ਯਾਦ ਹੈ, ਅਸੀਂ ਥੱਲੇ ਬੈਠੇ ਹੋਣਾ ਰਜਾਈਆਂ ਦੇ ਵਿੱਚ ਤੇ ਕਮਰੇ ਵਿੱਚ ਨਾ ਉਹ ਚਿੜੀਆਂ ਨੇ ਵੀ ਆਪਣਾ ਟਾਈਮ ਸਿਰ ਆ ਕੇ ਵੜ ਜਾਣਾ ਅੰਦਰ, ਤੇ ਖੁੱਲ੍ਹੇ ਵਿਹੜੇ ਹੁੰਦੇ ਸੀਗੇ।
ਹੂੰ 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 ਹੂੰ।
ਤਾਂ ਉਹ ਚਿੜੀ ਤਾਂ ਹੁਣ ਰਹੀ ਨਹੀਂ, ਜਿਹੜੀ ਪੁਰਾਣੀ ਚਿੜੀ ਸੀਗੀ ਉਹ ਖਤਮ ਹੋ ਗਈ, ਦਿਖਦੀ ਨਹੀਂ, ਤਾਂ ਆਮ ਘਰਾਂ 'ਚ ਹੁੰਦੀਆਂ ਸੀਗੀਆਂ।
ਉਹ ਖਤਮ ਹੋ ਗਈ। ਉਹਦੀ ਤਾਂ ਜਿਣਸ ਹੀ ਖਤਮ ਹੋ ਗਈ ਬਿਲਕੁਲ।
ਆ ਉਹ ਚਲੇ ਗਈਆਂ ਚਿੜੀਆਂ।
ਹੂੰ, ਖਤਮ ਹੋ ਗਈ।
ਹੈਂ, ਵਸੇਬ ਬਦਲ ਗਿਆ। ਅੱਛਾ, ਹੁਣ ਲਾਸਟ 'ਚ ਸਵਾਲ ਇੱਕ ਮੈਂ ਤੁਹਾਨੂੰ ਕਰਨਾ ਹੈ ਵੀ ਸਮਾਂ ਜਿਹੜਾ ਸੀਗਾ ਉਹ ਪਹਿਲਾਂ ਚੰਗਾ ਸੀ ਕਿ ਹੁਣ ਦਾ ਚੰਗਾ ਸੀ?
ਹਾਂ, ਪਹਿਲਾਂ ਸਮਾਂ ਚੰਗਾ ਤਾ।
ਪਹਿਲਾ ਸਮਾਂ ਚੰਗਾ ਸੀ।
ਹੂੰ, ਪ੍ਰੇਮ ਤਾਂ ਲੋਕਾਂ ਦਾ ਆਪਸ ਵਿੱਚ ਕਾਫੀ। ਹੁਣ ਤਾਂ
ਮੈਂ ਤਾਂ ਤੁਹਾਡੇ ਘਰ ਵਿੱਚ ਬਹੁਤ ਪ੍ਰੇਮ ਦੇਖਿਆ, ਮੈਨੂੰ ਆ ਬੱਚੀਆਂ ਮਿਲੀਆਂ ਤੁਹਾਡੀਆਂ, ਸਾਰੇ ਟੱਬਰ ਦੇ ਬੰਦੇ ਨੂੰ ਮਿਲਿਆ, ਪਰ ਮੈਨੂੰ ਬਹੁਤ ਚੰਗਾ ਲੱਗਿਆ ਜਿਸ ਤਰ੍ਹਾਂ ਦੀ ਗੱਲਬਾਤ ਇਹਨਾਂ ਨੂੰ ਨਾਲ ਮੈਂ ਵਿਚਰ ਕੇ ਦੇਖੀ, ਤਾਂ ਇਹਨਾਂ ਬੱਚਿਆਂ ਦੇ ਵਿੱਚ ਵੈਲਿਊਜ਼, ਕਿਉਂਕਿ ਘਰ ਦੇ ਮਾਹੌਲ ਦੇ ਮੁਤਾਬਕ ਹੀ ਬਣਦਾ ਬੱਚਾ ਵੀ।
ਬੱਚੀਆਂ ਤਾਂ ਮੇ ਬੱਚੀਆਂ ਤਾਂ ਮੇਰੇ ਨਾਲ ਬਹੁਤ ਪ੍ਰੇਮ ਕਰਦੀਆਂ ਨਾ। ਹੂੰ ਹੂੰ
ਤਾਂ ਤੁਸੀਂ ਆਪਣੇ ਜਿੱਦਾਂ ਦੱਸਿਆ ਕਿ ਭਾਈ ਤੁਹਾਨੂੰ ਬਹੁਤ ਅਜ਼ੀਜ਼ ਸੀ, ਬਹੁਤ ਪਿਆਰੇ ਸੀ, ਹੈਂ, ਮਾਤਾ ਪਿਤਾ, ਉਹੀ ਸਾਰੀਆਂ ਚੀਜ਼ਾਂ ਅੱਗੇ ਬੱਚਿਆਂ 'ਚ ਟਰਾਂਸਫਰ ਹੋ ਗਈਆਂ, ਇਹਨਾਂ ਦੇ ਸੁਭਾਅ ਵੀ ਉਸ ਤਰ੍ਹਾਂ ਦੇ ਬਣ ਗਏ।
ਇਸ ਤਰ੍ਹਾਂ ਹੀ ਬੱਚੇ ਸਾਨੂੰ ਪਿਆਰੇ ਬਹੁਤ ਆ। ਹੂੰ ਹੂੰ
ਚਲੋ ਠੀਕ ਹੈ ਜੀ, ਹੁਣ ਅ, ਗੱਲਬਾਤ ਨੂੰ ਅ, ਵਿਰਾਮ ਦਿੰਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਹਾਂਜੀ, ਰਾਮ ਰਾਮ ਜੀ।
ਰਾਮ ਰਾਮ ਭਾਈ।